ਉਹਨਾਂ ਦਾ ਹੱਕ ਬਣਦਾ, ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ ਪ੍ਰਦਰਸ਼ਨ ਕਰਨਾ। ਉਹਨਾਂ ਦੇ ਗੋਲੀ ਚਲਾਉਣ ਦੇ ਉਹਦੇ ਕਰਕੇ ਐਸਕੇਐਮ ਉਹਨਾਂ ਦੀ ਪਿੱਠ ਪਿੱਛੇ ਖੜੀ ਹੈ। ਉਹਨਾਂ ਨੂੰ ਜੇ ਕੋਈ ਟੱਚ ਕਰੂਗਾ ਤਾਂ ਅਸੀਂ ਵੀ ਉੱਥੇ ਜਾਵਾਂਗੇ, ਉਹਨਾਂ ਦਾ ਸਹਿਯੋਗ ਕਰਾਂਗੇ।
ਪਰ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ ਜੀ, ਜਦੋਂ ਲੜਾਈ ਹੋਂਦ ਦੀ ਹੋਵੇ, ਜਦੋਂ ਲੜਾਈ ਆਪਣੀ ਰੋਜੀ ਰੋਟੀ ਦੀ ਹੋਵੇ ਤਾਂ ਸੱਦੇ ਨਹੀਂ ਦਿੱਤੇ ਜਾਂਦੇ, ਅਣਖਾਂ ਵਾਲੇ ਆਪੇ ਆ ਜਾਂਦੇ ਨੇ। ਤੇ ਉਹ ਕਮੈਂਟਾਂ ਨੂੰ ਕਿਸ ਤਰ੍ਹਾਂ ਦੇਖ?
ਫੌਜ ਤਾਂ ਉਦੋਂ ਤੱਕ ਨਹੀਂ ਜਿੱਤਦੀ ਜਦ ਤੱਕ ਜਰਨੈਲ ਇੱਕ ਨਾ ਹੋਵੇ।
ਦਿੱਲੀ ਜਾ ਕੇ ਮੀਟਿੰਗਾਂ ਦਾ ਸਿਲਸਿਲਾ ਸੀ ਜਿਹੜਾ ਚੱਲਿਆ ਸੀ, ਇਦੋਂ ਵੱਡੀ ਪਲੈਨਿੰਗ ਕੀ ਹੋਊਗੀ? ਦਿੱਲੀ ਦੇ ਮੰਤਰੀ ਚੰਡੀਗੜ੍ਹ 'ਚ ਆ ਕੇ ਮੀਟਿੰਗਾਂ ਕਰ ਰਹੇ ਨੇ, ਹਿੱਲਿਆ ਪਿਆ ਜੀ ਸਾਰਾ ਸਿਸਟਮ।
ਪੰਜਾਬੀ ਮਗਰ ਅਸੀਂ ਵੀ ਜਾ ਕੇ ਉਹਨਾਂ ਦੇ ਮਗਰ ਖੜੇ ਆ ਤਾਂ ਸਾਰਾ ਹਿੱਲ ਰਿਹਾ।
ਕਿਸਾਨ ਮੋਰਚਾ ਜਿਹੜਾ ਕਹਿੰਦਾ ਸੀਗਾ ਸਾਡੇ ਨਹੀਂ ਹੈਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਦਿੰਦਾ ਸੀਗਾ, ਅੱਜ ਉਹਨਾਂ ਨੂੰ ਵੀ। ਇਹ ਤਾਂ ਲੋਕਾਂ ਦਾ ਪ੍ਰੈਸ਼ਰ ਹੈ ਜੀ, ਲੋਕ ਕਹਿ ਰਹੇ ਨੇ ਤਾਂ ਉੱਠੇ ਨੇ, ਨਹੀਂ ਤੁਹਾਡੇ ਤਾਂ ਮੱਖੀ ਯਾਦ ਨਹੀਂ ਸੀ, ਤੁਹਾਡੇ ਤਾਂ ਕੁਝ ਵੀ ਨਹੀਂ ਸੀ। ਸੈਂਟਰ ਨਾਲ ਸੰਬੰਧਿਤ ਮੰਗਾਂ ਨੇ, ਚੰਡੀਗੜ੍ਹ 'ਚ ਤੁਹਾਨੂੰ ਕੀ ਮਿਲਣਾ ਸੀ, ਗੱਲਾਂ ਉਰੇ ਦੀਆਂ ਕਰੀ।
ਬਿਲ ਬਿਲਕੁਲ ਚੰਡੀਗੜ੍ਹ ਦੀ ਲੜਾਈ ਤਾਂ ਆਪਾਂ ਨੂੰ ਜਿਹੜੀ ਪੰਜਾਬ ਸਰਕਾਰ ਦੀ ਤਾਂ ਇੰਨੀ ਲੜਾਈ ਹੈ ਵੀ ਇਹ ਸੈਂਟਰ ਸਰਕਾਰ ਦੇ ਪਿੱਠੂ ਬਣ ਜਾਂਦੇ ਨੇ।
ਕਹਿੰਦੇ ਜੀ ਕਿਸਾਨਾਂ ਦੇ ਨਾਲ ਆ ਅਸੀਂ, ਉਹ ਤਾਂ ਮੀਟਿੰਗਾਂ ਕਰਾ ਰਹੇ ਨੇ, ਮੀਟਿੰਗ 'ਚ ਆਪ ਬਹਿੰਦੇ ਨੇ, ਬਿਆਨ ਦੇ ਰਹੇ ਨੇ, ਕਹਿੰਦੇ ਕਿਸਾਨਾਂ ਦੇ ਨਾਲ ਆ ਅਸੀਂ।
ਪਿੱਠੂ ਹੀ ਹੈ ਜੀ ਜਿਹੜੀ ਵਿੱਚ ਬਹਿ ਕੇ ਗੱਲ ਕਰਾ ਰਹੇ ਨੇ। ਰਾਜੇਵਾਲ ਸਾਹਿਬ ਇੱਕ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਇਹ ਮੋਰਚਾ ਜਿੱਤਣ ਲਈ ਸਾਰਾ ਕੁਝ ਉਹਨਾਂ ਨੇ ਗਾਈਡੈਂਸ ਕਰੀ। ਇੱਕ ਜਰਨੈਲ ਸੀ ਆਪਣਾ।
ਰਾਜੇਵਾਲ ਸਾਹਿਬ ਫੀਲਿੰਗ ਤਾਂ ਮੁੱਖ ਮੰਤਰੀ ਦੀ ਲੈਂਦੇ ਸੀਗੇ ਜੀ, ਜ਼ਮਾਨਤਾਂ ਜ਼ਬਤ ਹੋਈਆਂ ਨੇ ਉਹਨਾਂ ਦੀਆਂ, ਵੱਡੀਆਂ ਗੱਲਾਂ ਕਰਦੇ ਸੀਗੇ। ਉਹ ਲੋਕ ਇਹ ਵੀ ਕਹਿੰਦੇ ਨੇ ਕਿ ਜੇ ਤੁਹਾਨੂੰ ਇੰਨਾ ਸਰਕਾਰਾਂ ਤੋਂ ਤਕਲੀਫ ਆ, ਫਿਰ ਆਪਣੀ ਸਰਕਾਰ ਬਣਾ ਲਓ, ਪਹਿਲਾਂ ਤੁਸੀਂ ਦੇਖਿਆ ਵੀ ਆ ਚੋਣਾਂ ਲੜ ਕੇ।
ਦੇਖੋ, ਗੱਦਾਰ ਨਹੀਂ ਉਹ ਹੈਗੇ, ਉਹਨਾਂ ਨੇ ਉਹ ਵੀ ਸਿੱਖੀ ਆਪਣਾ ਕਿਸਾਨੀ ਲਈ ਉਹ ਲੜ ਰਹੇ ਨੇ। ਜਿਹੜਾ ਬੰਦਾ ਐਸਕੇਐਮ ਦੇ ਥੱਲੇ ਨਹੀਂ ਆਉਂਦਾ ਉਹਨੂੰ ਗੱਦਾਰ ਸਮਝਣਾ ਚਾਹੀਦਾ। ਉਹ ਬੰਦਾ ਕਿਸਾਨਾਂ ਦੀ ਏਕਤਾ ਭੰਨ ਭੰਗ ਕਰ ਰਿਹਾ, ਉਹ ਕਿਸਾਨਾਂ ਨੂੰ ਦੋ ਫਾੜ ਚ ਕਰ ਰਿਹਾ।
ਨਹੀਂ ਜੀ, ਹੁਣ ਉੱਥੇ ਵੀ ਤਾਂ ਨੌਜਵਾਨ ਕੱਲ੍ਹ ਪੂਰੇ ਜਾਬਤੇ 'ਚ ਰਹੇ ਨੇ, ਇੱਕ ਅਨਾਉਂਸਮੈਂਟ ਹੋਈ ਆ, ਉੱਥੇ ਕਿਸੇ ਨੇ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਵੀ ਤਾਂ ਨੌਜਵਾਨ ਨੇ ਜਿਹੜੇ ਜਾਬਤੇ 'ਚ ਰਹੇ ਨੇ, ਤਾਂ ਕਿਤੇ ਨਾ ਕਿਤੇ ਤਰੀਕਾ ਗਲਤ ਨਹੀਂ ਸੀਗਾ। ਜਿਹੜੇ ਸਾਡੇ ਸੀਨੀਅਰ ਆਗੂ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਉਹਨਾਂ ਦੇ ਸਿਰ ਤੇ ਮੋਰਚਾ ਚੱਲਦਾ, ਫੀਲਿੰਗਾਂ ਵੱਡੀਆਂ ਚੱਕ ਗਏ ਸੀ।
ਦੇਖੋ, ਅਸੀਂ ਵੀ ਤਾਂ ਖੜੇ ਆ, ਅਸੀਂ ਕਿਹੜਾ ਭੱਜ ਰਹੇ ਆ, ਅਸੀਂ ਵੀ ਪਿੱਛੇ ਜਾਵਾਂਗੇ
ਇਹ ਤਾਂ ਇਹ ਤਾਂ ਕਹਿੰਦੇ ਜੀ, ਇਹ ਤਾਂ ਕਹਿੰਦੇ ਜਦੋਂ ਲੋਕਾਂ ਦਾ ਪ੍ਰੈਸ਼ਰ ਬਣਿਆ ਫੇਰ ਉੱਠੇ ਨੇ, ਨਹੀਂ ਤਾਂ ਤੁਸੀਂ ਕਹਿ ਰਹੇ ਸੀਗੇ ਬਈ ਇਹਨਾਂ ਨੂੰ ਕਿਹਨੇ ਪੁੱਛਣਾ।
ਨਹੀਂ। ਮਹਾਰਾਜ,
ਇਹ ਤਾਂ ਹੋਂਦ ਦੀ ਲੜਾਈ ਨਹੀਂ ਹੈਗੀ ਜੀ, ਇਹ ਤਾਂ ਆਪਣੀਆਂ ਈਗੋ ਦੀ ਲੜਾਈ ਆ। ਕਹਿੰਦੇ ਆਪਣਾ ਆਪਣਾ ਦਿਖਾ ਰਹੇ ਨੇ ਬਈ ਅਸੀਂ ਵੱਡੇ, ਅਸੀਂ ਵੱਡੇ।
ਈਗੋ, ਹਾਂ ਬਿਲਕੁਲ ਸਹੀ ਗੱਲ ਹੈ। ਇਸ ਵੇਲੇ ਇੱਕ ਵੀ ਕਿਸਾਨ ਯੂਨੀਅਨ ਨਾਨ ਪੋਲੀਟੀਕਲ ਨਹੀਂ, ਜਿਹੜਾ ਇਕੱਠ ਕਰਕੇ ਤੁਰਨਾ ਵੀ ਇੱਕ ਪੋਲੀਟੀਕਲ ਗੇਮ ਹੈ।
ਤੇ ਜੇ ਸੰਯੁਕਤ ਮੋਰਚਾ ਸਾਨੂੰ ਹੁਕਮ ਕਰੂ, ਅਸੀਂ ਮੂਹਰੇ ਲੱਗ ਕੇ ਮਰਨ ਨੂੰ ਤਿਆਰ ਹੈ, ਪਰ ਅਸੀਂ ਕਿਸੇ ਹੋਰ ਦੇ ਮੁੰਡੇ ਮੂਹਰੇ ਲਾ ਕੇ ਮਰਾਉਣ ਨੂੰ ਤਿਆਰ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਅੰਦੋਲਨ ਦੂਜੇ ਦੌਰ ਦਾ ਸਟਾਰਟ ਹੋ ਚੁੱਕਿਆ ਹੈ। ਕਿਸਾਨ ਦਿੱਲੀ ਲਈ ਰਵਾਨਾ ਹੋਣ ਦੇ ਲਈ ਹਰਿਆਣੇ ਦੀਆਂ ਸਰਹੱਦਾਂ ਤੇ ਬੈਠੇ ਨੇ। ਤਕੜੇ ਬੈਰੀਕੇਟਿੰਗ ਨੇ ਜਿਹੜੇ, ਤਕੜੀਆਂ ਫੋਰਸਾਂ ਨੇ ਜਿਹੜੀਆਂ ਮਿਲਟਰੀ ਤੱਕ ਹਰਿਆਣਾ ਸਰਕਾਰ ਵੱਲੋਂ ਲਗਾਈ ਗਈ ਆ, ਜਿਸ ਦੇ ਚਲਦਿਆਂ ਰੋਸ ਪ੍ਰਦਰਸ਼ਨ ਨੇ ਜਿਹੜੇ ਉਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਕੀਤੇ ਗਏ ਨੇ। ਕੱਲ ਟੋਲ ਪਲਾਜ਼ੇ ਫ੍ਰੀ ਕੀਤੇ ਸੀਗੇ ਸੰਯੁਕਤ ਮੋਰਚੇ ਦੀ ਅੱਜ ਦੀ ਭਾਰਤ ਬੰਦ ਦੀ ਕਾਲ ਸੀਗੀ। ਸੋ ਭਾਰਤ ਬੰਦ ਦੀ ਕਾਲ ਨੂੰ ਪੂਰਾ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ, ਤੁਸੀਂ ਦੇਖ ਰਹੇ ਹੋ, ਇੱਕ ਵਾਰ ਇਹ ਦਿਖਾ ਦਿਓ। ਕਾਰੋਬਾਰ ਸਾਰੇ ਬੰਦ ਨੇ, ਸਭ ਕਿਸਾਨਾਂ ਨੂੰ ਹੁੰਗਾਰਾ ਦੇ ਰਹੇ ਨੇ। ਸੋ ਇੱਥੇ ਕਿਸਾਨ ਆਗੂ ਅਬਜਿੰਦਰ ਸਿੰਘ ਜੋਗੀ ਜੀ ਨੇ ਸਾਡੇ ਨਾਲ, ਕਿਸਾਨ ਯੂਨੀਅਨ ਕਾਦੀਆਂ ਤੋਂ ਜ਼ਿਲ੍ਹਾ ਪ੍ਰਧਾਨ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਕਿਸ ਤਰ੍ਹਾਂ ਦੇਖਦੇ ਹੋ ਜੀ ਸਿਸਟਮ ਨੂੰ, ਲੋਕਤੰਤਰ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਹਰਿਆਣੇ 'ਚ ਕਿਸਾਨਾਂ ਨੂੰ ਰੋਕਣ ਦੇ ਲਈ ਬਲ ਪ੍ਰਯੋਗ ਕੀਤਾ ਜਾ ਰਿਹਾ, ਮਿਲਟਰੀ ਤੱਕ ਲਗਾ ਦਿੱਤੀ ਗਈ ਆ, ਕੀ ਇਸੇ ਨੂੰ ਲੋਕਤੰਤਰ ਕਿਹਾ ਜਾ ਰਿਹਾ? ਤੇ ਭਾਰਤ ਬੰਦ ਦਾ ਜਿਹੜੀ ਕਾਲ ਆ ਉਸ ਨੂੰ ਕਿਵੇਂ ਹੁੰਗਾਰਾ ਮਿਲ ਰਿਹਾ ਜੀ?
ਭਾਰਤ ਬੰਦ ਨੂੰ ਤਾਂ ਜੀ ਪੂਰਾ ਹੁੰਗਾਰਾ ਮਿਲ ਰਿਹਾ, ਮਹਾਰਾਜ ਦੀ ਕਿਰਪਾ ਹੈ ਜੀ। ਜਿੰਨੇ ਵਪਾਰੀ ਵੀਰ ਨੇ ਸਾਡੇ ਪੂਰਾ ਸਹਿਯੋਗ ਕਰ ਰਹੇ ਨੇ। ਇਸ ਤੋਂ ਤਕੜਾ ਬੰਦ ਅਸੀਂ ਨਹੀਂ ਦੇਖਿਆ ਜਿੱਥੇ ਸਾਰੀਆਂ ਸਾਰੀਆਂ ਹੀ ਜਥੇਬੰਦੀਆਂ ਨੇ ਸਹਿਯੋਗ ਕਰਿਆ। ਤੇ ਐਸਕੇਐਮ ਦੇ ਜਿਹੜਾ ਉਹਨਾਂ ਨੇ ਹੁਕਮ ਕਰਿਆ ਉਹਦੇ ਤੇ ਸਾਰੇ ਹੀ ਫੁੱਲ ਚੜਾ ਰਹੇ ਨੇ। ਤੇ ਜਿਹੜਾ ਉਹ ਗੋਲੀ ਚਲਾਉਣ ਦੇ ਸਿਲਸਿਲੇ 'ਚ ਦੇਖੋ, ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ। ਡੈਮੋਕ੍ਰੇਸੀ ਦਾ ਘਾਣ ਤਾਂ ਜਿਹੜਾ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਸਾਡਾ ਪ੍ਰਦਰਸ਼ਨ ਕਰਨਾ, ਤੁਸੀਂ ਪ੍ਰਦਰਸ਼ਨ ਕਰਨ ਵਾਲੇ ਨੂੰ ਤੁਸੀਂ ਉਹਦੀਆਂ ਮੰਗਾਂ ਮੰਨਣੀਆਂ ਨੇ ਮੰਨੋ, ਨਹੀਂ ਮੰਨਣੀਆਂ ਨਾ ਮੰਨੋ, ਪਰ ਉਹਨਾਂ ਤੇ ਗੋਲੀ ਚਲਾਉਣੀ, ਉਹਨਾਂ ਨੂੰ ਆਪਣੀ ਗੱਲ ਨਾ ਕਹਿਣ ਦੇਣ ਲਈ ਇੱਕ ਐਡਾ ਵੱਡਾ ਤੰਤਰ ਰਚਨਾ, ਗਲਤ ਗੱਲ ਹੈ ਇਹ ਸਰਕਾਰ ਦੀ, ਇਹ ਨਹੀਂ ਹੋਣਾ ਚਾਹੀਦਾ ਸੀ।
ਜੀ। ਤੁਸੀਂ ਕਿਹਾ ਗਲਤ ਗੱਲ ਆ ਸਰਕਾਰ ਦੀ, ਪਰ ਜੇ ਦੇਖਿਆ ਜਾਵੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜਾ ਅੰਦੋਲਨ ਹੋ ਰਿਹਾ ਇਹ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ। ਸਾਡੇ ਸਿਰਸਾ ਜੀ ਨੇ ਜੀ, ਮਨਜਿੰਦਰ ਸਿੰਘ ਸਿਰਸਾ ਜੀ ਦਿੱਲੀ ਤੋਂ, ਕਹਿ ਰਹੇ ਨੇ ਕਿ ਇਹਦਾ ਅੰਦੋਲਨ ਦਾ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਇਹਦਾ ਤਾਂ ਜਿਹੜਾ ਫਾਇਦਾ ਏ ਉਹ ਤਾਂ ਵਿਰੋਧੀ ਪਾਰਟੀਆਂ ਨੂੰ ਹੋਣਾ ਜੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ ਜੀ। ਹੋ ਸਕਦਾ ਵਿਰੋਧੀ ਪਾਰਟੀਆਂ ਨੂੰ ਹੋਵੇ, ਅਸੀਂ ਪੋਲਿਟਿਕਸ ਤੋਂ ਕੀ ਲੈਣਾ ਜੀ।
ਦੇਖੋ, ਹੁਣ ਵੋਟਾਂ ਦਾ ਟਾਈਮ ਹੈ, ਵੋਟ ਦੀ ਚੋਟੀ ਲੀਡਰ ਮੰਨਦੇ ਨੇ ਤੇ ਉਹਨਾਂ ਦੀ ਕਿਸਾਨਾਂ ਦੀ ਵੀ ਇਹ ਸਹੀ ਟਾਈਮ ਹੈ ਐਜੀਟੇਸ਼ਨ ਕਰਨ ਦਾ। ਪਰ ਜਿਹੜੀ ਬਾਕੀ ਵੀ ਸੰਯੁਕਤ ਮੋਰਚੇ ਦੀਆਂ ਜਿੰਨੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਨਾਲ ਲੈ ਕੇ ਕਾਲ ਦੇਣੀ ਚਾਹੀਦੀ ਸੀ, ਜਿਹੜੀ ਉਹਨਾਂ ਨੇ ਗਲਤੀ ਕਰੀ।
ਜੀ।
ਪਰ ਚਾਹੇ ਉਹ ਉਹਨਾਂ ਨੇ ਗਲਤੀ ਵੀ ਕਰੀ, ਉਹਨਾਂ ਦਾ ਹੱਕ ਬਣਦਾ, ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ ਪ੍ਰਦਰਸ਼ਨ ਕਰਨਾ। ਉਹਨਾਂ ਦੇ ਗੋਲੀ ਚਲਾਉਣ ਦੇ ਉਹਦੇ ਕਰਕੇ ਐਸਕੇਐਮ ਉਹਨਾਂ ਦੀ ਪਿੱਠ ਪਿੱਛੇ ਖੜੀ ਹੈ। ਉਹਨਾਂ ਨੂੰ ਜੇ ਕੋਈ ਟੱਚ ਕਰੂਗਾ ਤਾਂ ਅਸੀਂ ਵੀ ਉੱਥੇ ਜਾਵਾਂਗੇ, ਉਹਨਾਂ ਦਾ ਸਹਿਯੋਗ ਕਰਾਂਗੇ।
ਜੀ, ਤੁਸੀਂ ਕਿਹਾ ਕਿ ਸਾਨੂੰ ਸੱਦਾ ਨਹੀਂ ਦਿੱਤਾ, ਪਰ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਨੇ ਜੀ, ਜਦੋਂ ਲੜਾਈ ਹੋਣ ਦੀ ਹੋਵੇ, ਜਦੋਂ ਲੜਾਈ ਆਪਣੀ ਰੋਜੀ ਰੋਟੀ ਦੀ ਹੋਵੇ ਤਾਂ ਸੱਦੇ ਨਹੀਂ ਦਿੱਤੇ ਜਾਂਦੇ, ਅਣਖਾਂ ਵਾਲੇ ਆਪੇ ਆ ਜਾਂਦੇ ਨੇ। ਤੇ ਉਹ ਕਮੈਂਟਾਂ ਨੂੰ ਕਿਸ ਤਰ੍ਹਾਂ ਦੇਖੋਗੇ?
ਜਿਹੜਾ ਦੇਖੋ, ਹੁਣ ਹੱਲਾ ਹੱਲਾ ਕਰਕੇ ਪੈ ਜਾਣਾ ਚੰਗੀ ਗੱਲ ਨਹੀਂ। ਇੱਕ ਪਲੈਨਿੰਗ ਕਰਕੇ, ਜਿਹੜੀ ਫੌਜ ਹੈ ਪਲਾਨ ਥੱਲੇ ਅਟੈਕ ਕਰਦੀ ਹੁੰਦੀ ਹੈ। ਹੁਣ ਜੇ ਕਿਸਾਨ ਜਥੇਬੰਦੀਆਂ ਨੂੰ ਲਈਏ ਆਪਾਂ, ਇਹ ਇੱਕ ਫੌਜ ਦੀ ਤਰ੍ਹਾਂ ਹੀ ਮੰਨੀ ਜਾਣੀ ਚਾਹੀਦੀ ਹੈ। ਫੌਜ ਤਾਂ ਉਦੋਂ ਤੱਕ ਨਹੀਂ ਜਿੱਤਦੀ ਜਦ ਤੱਕ ਜਰਨੈਲ ਇੱਕ ਨਾ ਹੋਵੇ। ਪਹਿਲਾਂ
ਤੁਸੀਂ ਕਿਹਾ ਜੀ ਪਲੈਨਿੰਗ ਦੇ ਤਹਿਤ, ਪਲੈਨਿੰਗ ਇਹ ਤੋਂ ਵੱਡੀ ਕੀ ਹੋਊਗੀ ਜੀ? ਪਹਿਲਾਂ ਵੀ ਕਿਸਾਨੀ ਅੰਦੋਲਨ ਲੜਿਆ ਏ, ਦਿੱਲੀ ਜਾ ਕੇ ਮੀਟਿੰਗਾਂ ਦਾ ਸਿਲਸਿਲਾ ਸੀ ਜਿਹੜਾ ਚੱਲਿਆ ਸੀ, ਇਹ ਤੋਂ ਵੱਡੀ ਪਲੈਨਿੰਗ ਕੀ ਹੋਊਗੀ? ਦਿੱਲੀ ਦੇ ਮੰਤਰੀ ਚੰਡੀਗੜ੍ਹ 'ਚ ਆ ਕੇ ਮੀਟਿੰਗਾਂ ਕਰ ਰਹੇ ਨੇ, ਹਿੱਲਿਆ ਪਿਆ ਜੀ ਸਾਰਾ ਸਿਸਟਮ।
ਬਿਲਕੁਲ ਠੀਕ ਹੈ ਜੀ, ਉਹ ਪੰਜਾਬੀਆਂ 'ਚ ਜੋਸ਼ ਹੈ, ਇਸ ਕਰਕੇ ਹਿੱਲਿਆ। ਪੰਜਾਬੀ ਮਗਰ, ਅਸੀਂ ਵੀ ਜਾ ਕੇ ਉਹਨਾਂ ਦੇ ਮਗਰ ਖੜੇ ਆ ਤਾਂ ਸਾਰਾ ਹਿੱਲ ਰਿਹਾ। ਪਰ ਜਿਹੜੀ ਪਹਿਲਾਂ ਕਾਲ ਦੇਣੀ, ਜਦ ਪਹਿਲਾਂ ਦਿੱਲੀ ਦਾ ਸਾਰਾ ਆਪਾਂ ਇੱਕ ਵਰਤਾਂਤ ਸਰਜਿਆ ਸੀਗਾ, ਉਹਦੇ ਵਿੱਚ ਆਪਾਂ ਦੇਖ ਲਿਆ ਸੀ ਸਭ ਕੁਝ। ਉੱਥੇ ਆਪਾਂ ਕਿਹੜੇ ਆਪਣੇ ਆਗੂ ਸਹੀ ਚੱਲੇ ਨੇ ਤੇ ਕਿਹਨਾਂ ਨੇ ਛੱਬੀ ਜਨਵਰੀ ਨੂੰ ਆਪਾਂ ਨੂੰ ਮਿਸਗਾਈਡ ਕਰਿਆ, ਟਰੈਕਟਰ ਟਰਾਲੀਆਂ ਲਾਲ ਕਿਲੇ ਵੱਲ ਨੂੰ ਲਗਾਏ ਨੇ, ਇਹ ਸਾਰਿਆਂ ਨੂੰ ਪਤਾ।
ਉਹੀ ਉੱਥੇ ਬੈਠੇ ਨੇ ਜੀ, ਔਰ ਲੋਕ ਤਾਂ ਉਹਨਾਂ ਦਾ ਸਾਥ ਦੇ ਰਹੇ ਨੇ। ਪਿੰਡਾਂ 'ਚ ਦੂਜੀਆਂ ਯੂਨੀਅਨਾਂ ਨੂੰ ਲਾਹਨਤਾਂ ਪੈ ਰਹੀਆਂ ਨੇ, ਕਹਿੰਦੇ ਉਰੇ ਬੈਠੇ ਕੀ ਕਰ ਰਹੇ ਹੋ, ਉਗਰਾਹਾਂ ਸਾਹਿਬ ਨਾਲ ਕੀ ਹੋਇਆ? ਸੰਯੁਕਤ ਕਿਸਾਨ ਮੋਰਚਾ ਜਿਹੜਾ ਕਹਿੰਦਾ ਸੀਗਾ ਸਾਡੇ ਨਹੀਂ ਹੈਗੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਦਿੰਦਾ ਸੀਗਾ, ਅੱਜ ਉਹਨਾਂ ਨੂੰ ਵੀ। ਇਹ ਤਾਂ ਲੋਕਾਂ ਦਾ ਪ੍ਰੈਸ਼ਰ ਹੈ ਜੀ, ਲੋਕ ਕਹਿ ਰਹੇ ਨੇ ਤਾਂ ਉੱਠੇ ਨੇ, ਨਹੀਂ ਤੁਹਾਡੇ ਤਾਂ ਮੱਖੀ ਯਾਦ ਨਹੀਂ ਸੀ, ਤੁਹਾਡੇ ਤਾਂ ਕੁਝ ਵੀ ਨਹੀਂ ਸੀ।
ਮਹਾਰਾਜ, ਇਹ ਦੇਖੋ, ਇਹ ਗੱਲ ਗਲਤ ਹੈ। ਐਸਕੇਐਮ ਦੀਆਂ ਤਕਰੀਬਨ ਅਸੀਂ ਵਿੱਚ ਸੀਗੇ, ਪਿਛਲੇ ਦੋ ਮਹੀਨਿਆਂ ਤੋਂ ਮੀਟਿੰਗਾਂ ਹੋ ਰਹੀਆਂ ਨੇ ਐਸਵਾਈਐਲ ਤੇ ਤੇ ਜਿਹੜੇ ਆਹ ਹੁਣ ਇਲੈਕਸ਼ਨ ਦੇ ਉਹਦੇ 'ਚ, ਤੇ ਜਿਹੜੀਆਂ ਇਹਨਾਂ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਉਹਨਾਂ ਦੇ ਸਿਲਸਿਲੇ 'ਚ ਸਾਰਾ ਬਿੱਡ ਐਸਕੇਐਮ ਨੇ ਛੇੜਨਾ ਸੀ।
ਇਹ ਤਾਂ ਚੰਡੀਗੜ੍ਹ ਕਹਿ ਰਹੇ ਸੀਗੇ ਜੀ ਵੀ ਚੰਡੀਗੜ੍ਹ ਜਾ ਕੇ ਬੈਠਣਾ, ਕਹਿੰਦੇ ਜੀ ਸੈਂਟਰ ਨਾਲ ਸੰਬੰਧਿਤ ਮੰਗਾਂ ਨੇ, ਚੰਡੀਗੜ੍ਹ 'ਚ ਤੁਹਾਨੂੰ ਕੀ ਮਿਲਣਾ ਸੀ, ਗੱਲਾਂ ਉਰੇ ਦੀਆਂ ਕਰੀ ਜਾਂਦੇ ਲੋਕ, ਇਹ ਵੀ ਕਹਿ ਰਹੇ ਨੇ।
ਡੱਲੇ ਨਹੀਂ ਜੀ, ਨਹੀਂ, ਬਿਲ ਬਿਲਕੁਲ ਬਿਲਕੁਲ ਨਹੀਂ ਜੀ, ਇਹ ਤਾਂ ਝੂਠ। ਦੇਖੋ, ਲੋਕਾਂ ਦਾ ਮੂੰਹ ਨਹੀਂ ਅਸੀਂ ਫੜ ਸਕਦੇ, ਪਰ ਜਿਹੜੀ ਸੱਚਾਈ ਆ, ਸੱਚਾਈ ਅੱਜ ਨਹੀਂ ਕੱਲ ਲੋਕਾਂ ਅੱਗੇ ਆਊਗੀ। ਸੱਚਾਈ ਇਹ ਹੈ ਵੀ ਇਹ ਡਿਸਾਈਡ ਕਰ ਰਹੇ ਸੀ ਵੀ ਕਿੱਥੇ ਕਰਨਾ। ਕੁਝ ਕਹਿੰਦੇ ਸੀ ਚੰਡੀਗੜ੍ਹ, ਸਾਡੇ ਜ਼ਿਆਦਾ ਵਿਚਾਰ ਇਹ ਸੀ ਵੀ ਸੈਂਟਰ ਨਾਲ ਲੜਾਈ ਹੈ, ਚੰਡੀਗੜ੍ਹ ਦੀ ਲੜਾਈ ਤਾਂ ਆਪਾਂ ਨੂੰ ਜਿਹੜੀ ਪੰਜਾਬ ਸਰਕਾਰ ਦੀ ਤਾਂ ਇੰਨੀ ਲੜਾਈ ਹੈ ਵੀ ਇਹ ਸੈਂਟਰ ਸਰਕਾਰ ਦੇ ਪਿੱਠੂ ਬਣ ਜਾਂਦੇ ਨੇ।
ਇਹਨਾਂ ਨੇ ਤਾਂ ਫੇਰ ਪਿੱਠੂ ਬਣ ਜਾਣਾ, ਇਹਨਾਂ ਨੂੰ ਪ੍ਰੈਸ਼ਰਾਈਜ਼ ਕਰਨ ਦਾ ਕੋਈ ਫਾਇਦਾ ਨਹੀਂ।
ਇਹ ਤਾਂ ਕਹਿੰਦੇ ਜੀ ਕਿਸਾਨਾਂ ਦੇ ਨਾਲ ਆ ਅਸੀਂ, ਉਹ ਤਾਂ ਮੀਟਿੰਗਾਂ ਕਰਾ ਰਹੇ ਨੇ, ਮੀਟਿੰਗ 'ਚ ਆਪ ਬਹਿੰਦੇ ਨੇ, ਬਿਆਨ ਦੇ ਰਹੇ ਨੇ, ਕਹਿੰਦੇ ਕਿਸਾਨਾਂ ਦੇ ਨਾਲ ਆ ਅਸੀਂ, ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ। ਤੁਸੀਂ ਕਿਹਾ ਇਹ ਪੰਜਾਬ ਸਰਕਾਰ ਆ ਜਿਹੜੀ ਸੈਂਟਰ ਦੀ ਪਿੱਠੂ ਬਣ ਜਾਂਦੀ ਹੈ।
ਜਿਹੜੇ ਇਹ ਆਪ ਪਿੱਠੂ ਹੀ ਹੈ ਜੀ, ਜਿਹੜੀ ਵਿੱਚ ਬਹਿ ਕੇ ਗੱਲ ਕਰਾ ਰਹੇ ਨੇ। ਜਿਹੜੇ ਬੰਦੇ ਆਪੋਜੀਸ਼ਨ ਵਾਲੇ ਹੋਣ, ਇੰਨੇ ਉਹਦੇ ਤੇ ਹੋਵੇ, ਤੁਸੀਂ ਗੱਲ ਤਾਂ ਇਹ ਹੈ ਵੀ ਰਿਜ਼ਲਟ ਕੀ ਆਊਗਾ। ਅਸੀਂ ਤਾਂ ਉਦੋਂ ਮੰਨਾਂਗੇ ਵੀ ਜਿੱਦਣ ਸਾਰਾ ਰਿਜ਼ਲਟ ਡਿਕਲੇਅਰ ਕਰਨਗੇ। ਹੁਣ ਦੇਖੋ ਇਹ ਮੀਟਿੰਗਾਂ ਕਰ ਰਹੇ ਨੇ, ਇਹਨਾਂ ਨੂੰ ਆਏ ਆ ਵੀ ਵਕਤ ਲੰਘਾ ਦਈਏ, ਪੰਜਾਬੀ ਉੱਭਰ ਕੇ ਆ ਗਏ ਵੀ ਹੁਮ ਹੁਮਾ ਕੇ ਪਹੁੰਚ ਗਏ। ਇਹਨਾਂ ਨੇ ਹੁਣ ਇਲੈਕਸ਼ਨ ਕੋਡ ਦਾ ਬਹਾਨਾ ਲਾ ਕੇ ਸਭ ਕੁਝ ਰੱਦੀ ਦੀ ਟੋਕਰੀ 'ਚ ਸੁੱਟ ਦੇਣਾ। ਇਹ ਜਿਹੜਾ ਆਉਣ ਵਾਲਾ ਸਮਾਂ ਹੈ, ਇਹੀ ਡਿਸਾਈਡ ਕਰੂਗਾ ਵੀ ਕਿਹੜੀ ਠੀਕ ਗੱਲ ਹੈ। ਪਹਿਲਾਂ ਆਪਾਂ ਦਿੱਲੀ ਦੀ ਜੰਗ ਤਾਂ ਜਿੱਤੇ, ਦੋ ਮਹੀਨੇ ਪਹਿਲਾਂ ਤਿਆਰੀ ਕਰੀ। ਰਾਜੇਵਾਲ ਸਾਹਿਬ ਇੱਕ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਇਹ ਮੋਰਚਾ ਜਿੱਤਣ ਲਈ ਸਾਰਾ ਕੁਝ ਉਹਨਾਂ ਨੇ ਗਾਈਡੈਂਸ ਕਰੀ, ਇੱਕ ਜਰਨੈਲ ਸੀ ਆਪਣਾ। ਹੁਣ ਫੇਰ ਉਹੀ ਗੱਲ ਕਰ ਰਹੇ ਸੀਗੇ ਐਸਕੇਐਮ ਵਾਲੇ, ਸਾਰਿਆਂ ਨੂੰ ਨਿਯੋਤਾ ਦੇ ਕੇ ਸਾਰਿਆਂ ਨੂੰ ਇਕੱਠੀਆਂ ਕਰਕੇ ਦਿੱਲੀ ਜਾਣ ਨੂੰ ਕੂਚ ਕਰਨਾ ਸੀ। ਇਹਨਾਂ ਨੇ ਜਥੇਬੰਦੀਆਂ ਨੇ ਕਾਹਲੀ ਕਰੀ, ਫਟਾਫਟ ਕਰਤਾ।
ਤੁਸੀਂ ਕਿਹਾ ਰਾਜੇਵਾਲ ਸਾਹਿਬ ਸੀਨੀਅਰ ਆਗੂ ਸੀਗੇ, ਸਾਰਾ ਉਹਨਾਂ ਦੇ ਸਿਰ ਤੇ ਸੀਗਾ, ਸਾਰਾ ਉਹਨਾਂ ਨੇ ਕਰਿਆ। ਰਾਜੇਵਾਲ ਸਾਹਿਬ ਫੀਲਿੰਗ ਤਾਂ ਮੁੱਖ ਮੰਤਰੀ ਦੀ ਲੈਂਦੇ ਸੀਗੇ ਜੀ, ਜ਼ਮਾਨਤਾਂ ਜ਼ਬਤ ਹੋਈਆਂ ਨੇ ਉਹਨਾਂ ਦੀਆਂ, ਵੱਡੀਆਂ ਗੱਲਾਂ ਕਰਦੇ ਸੀਗੇ। ਬਹੁਤ ਲੋਕ ਇਹ ਵੀ ਕਹਿੰਦੇ ਨੇ ਕਿ ਜੇ ਤੁਹਾਨੂੰ ਇੰਨਾ ਸਰਕਾਰਾਂ ਤੋਂ ਤਕਲੀਫ ਆ ਫਿਰ ਆਪਣੀ ਸਰਕਾਰ ਬਣਾ ਲਓ, ਪਹਿਲਾਂ ਤੁਸੀਂ ਦੇਖਿਆ ਵੀ ਆ ਚੋਣਾਂ ਲੜ ਕੇ।
ਜੱਟ ਦਾ ਜੇ ਸੀਰੀ ਭੱਜ ਜੇ ਉਹ ਕਹੀ ਆਪ ਨਹੀਂ ਚੱਕਦਾ। ਜਦ ਸਰਕਾਰਾਂ ਵੱਲ ਆਪਾਂ ਕਰ ਕਰ ਦੇਖ ਲਿਆ, ਕਿੰਨੀਆਂ ਬਣਾ ਬਣਾ ਦੇਖ ਲੀਆਂ, ਸਾਡੀ ਸੁਣਦੀਆਂ ਨਹੀਂ। ਜੇ ਰਾਜੇਵਾਲ ਸਾਹਿਬ ਨੇ ਟਰਾਈ ਕਰੀ ਵੀ, ਦੇਖੋ ਗੱਦਾਰ ਨਹੀਂ ਉਹ ਹੈਗੇ, ਉਹਨਾਂ ਨੇ ਉਹ ਵੀ ਸਿੱਖੀ ਆਪਣਾ ਕਿਸਾਨੀ ਲਈ ਉਹ ਲੜ ਰਹੇ ਨੇ, ਤੇ ਜਿਹੜੀ ਬਾਕੀ ਜਥੇਬੰਦੀਆਂ ਵੀ ਕਿਸਾਨੀ ਲਈ ਲੜ ਰਹੀਆਂ ਨੇ, ਫਿਰ ਕਿਉਂ ਨਾ ਇਕੱਠੇ ਹੋ ਕੇ ਲੜਿਆ ਜਾਵੇ? ਜਿਹੜਾ ਬੰਦਾ ਐਸਕੇਐਮ ਦੇ ਥੱਲੇ ਨਹੀਂ ਆਉਂਦਾ ਉਹਨੂੰ ਗੱਦਾਰ ਸਮਝਣਾ ਚਾਹੀਦਾ। ਉਹ ਬੰਦਾ ਕਿਸਾਨਾਂ ਦੀ ਏਕਤਾ ਭੰਨ ਭੰਗ ਕਰ ਰਿਹਾ, ਉਹ ਕਿਸਾਨਾਂ ਨੂੰ ਦੋ ਫਾੜ ਚ ਕਰ ਰਿਹਾ। ਇੱਕ S M S S K M ਹੋਣੀ ਚਾਹੀਦੀ ਹੈ, ਇੱਕ ਜਥੇਬੰਦੀ ਦੇ ਤੌਰ ਤੇ ਖੜੇ ਜਾਣਾ ਚਾਹੀਦਾ। ਜੇ ਨਹੀਂ ਹੁੰਦੇ ਲੋਕ ਤਾਂ ਸਾਨੂੰ ਤਾਂ ਗਾਲਾਂ ਕੱਢਦੇ ਨੇ। ਜੇ ਇੱਕ ਜਥੇਬੰਦੀ ਜਾ ਕੇ ਅੱਗੇ ਐਲਾਨ ਕਰ ਦਿੰਦੀ ਆ, ਲੋਕ ਕਹਿੰਦੇ ਤੁਸੀਂ ਪਿੱਛੇ ਰਹਿ ਗਏ। ਫਿਰ ਜਿਹੜਾ ਸਾਡੇ ਤੋਂ ਉਲਟ ਜਾ ਕੇ ਆਪੋਜੀਸ਼ਨ 'ਚ ਜਾ ਕੇ ਕੋਈ ਗੱਲ ਕਰਦਾ, ਉਹਨੂੰ ਬੈਨਰ ਥੱਲੇ ਕਿਵੇਂ ਲਿਆਂਦਾ ਜਾਵੇ? ਸਾਨੂੰ ਹੱਲ ਦੱਸੋ ਤੁਸੀਂ ਕੀ ਹੋ ਸਕਦਾ।
ਸੰਯੁਕਤ ਮੋਰਚੇ ਦੇ ਆਗੂ ਇਹ ਵੀ ਕਹਿੰਦੇ ਰਹੇ ਨੇ ਜੀ, ਜਿਹੜੇ ਨੌਜਵਾਨ ਅੱਗੇ ਜਾਂਦੇ ਸੀਗੇ ਜਾਂ ਜਿਹੜੇ ਅੱਗੇ ਹੋ ਕੇ ਲੜਾਈ ਲੜਦੇ ਸੀਗੇ, ਕਿਉਂਕਿ ਆਗੂ ਮਗਰ ਸੀਗੇ, ਨੌਜਵਾਨਾਂ ਨੇ ਹੀ ਪਹਿਲਾਂ ਦਿੱਲੀ ਲੈ ਕੇ ਗਏ ਨੇ, ਤਾਂ ਕਹਿੰਦੇ ਸੀਗੇ ਇਹ ਤਾਂ ਸਾਡੇ ਹੈਗੇ ਹੋ ਨਹੀਂ ਜੀ, ਐਦਾਂ ਦੇ ਬਿਆਨ ਦੇ ਦੇਣੇ, ਸਾਰਾ ਸਿਸਟਮ ਹਿਲਾ ਦੇਣਾ, ਨੌਜਵਾਨਾਂ ਤੋਂ ਬਗੈਰ ਕੋਈ ਚੀਜ਼ ਚੱਲ ਸਕਦੀ ਹੈ ਜੀ?
ਦੇਖੋ, ਜਾਬਤੇ 'ਚ ਰਹਿਣਾ ਤਾਂ ਬਹੁਤ ਜ਼ਰੂਰੀ ਹੁੰਦਾ ਜਿਹੜਾ ਜੇ ਆਪਾਂ, ਕਿਉਂਕਿ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਕਿਵੇਂ ਇਹਨਾਂ 'ਚ ਫੁੱਟ ਪਾਈ ਜਾਵੇ, ਕਿਵੇਂ ਇਹਨਾਂ ਨੂੰ ਆਪਸ 'ਚ ਲੜਾਇਆ ਜਾਵੇ ਤੇ ਕਿਵੇਂ ਇਹੋ ਜਿਹੇ ਕੰਮ ਕਰੇ ਜਾਣ ਜਿਹਦੇ ਕਰਕੇ ਅਸੀਂ ਗੋਲੀ ਚਲਾਈਏ, ਇਹਨਾਂ ਨੂੰ ਮਾਰੀਏ, ਇਹਨਾਂ ਨੂੰ ਭਜਾਈਏ।
ਜਾਬਤੇ 'ਚ ਰੱਖਣ ਦੇ ਲਈ ਕੋਈ ਪਿਆਰ ਨਾਲ ਵੀ ਗੱਲ ਹੋ ਸਕਦੀ ਆ, ਉਹਨਾਂ ਨੂੰ ਠੁਕਰਾ ਦੇਣਾ, ਸਾਡੇ ਨਹੀਂ ਹੈਗੇ, ਇਦਾਂ ਦੀਆਂ ਗੱਲਾਂ ਕਰਨੀਆਂ, ਇਹ ਹੁੱਲੜਬਾਜ਼ ਨੇ, ਇਹ ਇੱਥੇ ਗਲਤੀਆਂ ਕਰਨ ਆਉਂਦੇ ਨੇ, ਇਹ ਗੱਲਾਂ ਕਿੱਧਰ ਦੀਆਂ ਸੈੱਟ ਨੇ ਜੀ? ਹੁਣ ਉੱਥੇ ਵੀ ਤਾਂ ਨੌਜਵਾਨ ਕੱਲ੍ਹ ਪੂਰੇ ਜਾਬਤੇ 'ਚ ਰਹੇ ਨੇ, ਇੱਕ ਅਨਾਉਂਸਮੈਂਟ ਹੋਈ ਆ, ਉੱਥੇ ਕਿਸੇ ਨੇ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਵੀ ਤਾਂ ਨੌਜਵਾਨ ਨੇ ਜਿਹੜੇ ਜਾਬਤੇ 'ਚ ਰਹੇ ਨੇ, ਤਾਂ ਕਿਤੇ ਨਾ ਕਿਤੇ ਤਰੀਕਾ ਗਲਤ ਨਹੀਂ ਸੀਗਾ? ਜਿਹੜੇ ਸਾਡੇ ਸੀਨੀਅਰ ਆਗੂ ਸੀਗੇ, ਜਿਹੜੇ ਕਹਿੰਦੇ ਸੀਗੇ ਕਿ ਉਹਨਾਂ ਦੇ ਸਿਰ ਤੇ ਮੋਰਚਾ ਚੱਲਦਾ, ਫੀਲਿੰਗਾਂ ਵੱਡੀਆਂ ਚੱਕ ਗਏ ਸੀਗੇ ਜੀ।
ਨਹੀਂ ਮਹਾਰਾਜ, ਦੇਖੋ, ਨੌਜਵਾਨ ਕਿਸਾਨ ਯੂਨੀਅਨਾਂ 'ਚ ਵੀ ਨੇ, ਸਾਰੀਆਂ 'ਚ ਨੇ, ਸਾਡੀ ਯੂਨੀਅਨ 'ਚ ਵੀ ਅੱਧੇ ਤੋਂ ਵੱਧ ਨੌਜਵਾਨ ਨੇ। ਇਹ ਗੱਲ ਗਲਤ ਹੈ। ਜਿਹੜੇ ਨੌਜਵਾਨ ਉੱਥੇ ਆ ਕੇ ਭੜਕਾਊ ਮੈਸੇਜ ਦਿੰਦਾ, ਚੱਕ ਕੇ ਪੱਥਰਬਾਜ਼ੀ ਕਰਦਾ, ਬੈਰੀਅਰ ਤੋੜਨ ਨੂੰ ਮੂਹਰੇ ਭੱਜਦਾ, ਉਹ ਗੱਲ ਗਲਤ ਹੈ। ਜੇ ਦਿੱਲੀ ਤੱਕ ਗਏ ਪਿਛਲੀ ਵਾਰ ਤਾਂ ਹਰਿਆਣਾ ਦੀਆਂ ਜਿੰਨੀਆਂ ਕਿਸਾਨ ਯੂਨੀਅਨਾਂ ਸੀ ਉਹਨਾਂ ਕਰਕੇ ਗਏ। ਨਵਦੀਪ ਮੁੰਡਾ ਕਿਸਾਨ ਯੂਨੀਅਨ ਦਾ ਹੈ, ਜਿਹੜੇ ਉਹਦੇ ਸਾਰੇ ਉਹਨਾਂ ਨੇ ਬੈਰੀਅਰ ਤੋਂ ਪਿੱਛੋਂ ਉਹਨਾਂ ਨੇ ਆ ਕੇ ਸਾਨੂੰ ਨਾਲ ਲੈ ਕੇ ਗਏ।
ਹੁਣ ਨਵਦੀਪ ਵੀ ਉੱਥੇ ਖੜਾ ਜੀ, ਹਰ ਟਾਈਮ ਸਾਥ ਦੇ ਰਿਹਾ ਏ, ਇੱਥੋਂ ਤੱਕ ਕਿ ਜੇਸੀਬੀ ਮਸ਼ੀਨ ਖਰੀਦ ਕੇ ਤਿਆਰ ਕਰਾ ਰਿਹਾ ਏ, ਉਹ ਸਾਰਾ ਸਿਸਟਮ ਪੱਲਿਓਂ ਖਰਚਾ ਕਰ ਰਿਹਾ ਏ। ਫਿਰ ਉਹ ਨਵਦੀਪ ਨੂੰ ਨਹੀਂ ਪਤਾ ਐਸਕੇਐਮ ਸਹੀ ਆ ਜਾਂ ਉਹ ਗੈਰ ਰਾਜਨੀਤਿਕ ਸਹੀ ਆ? ਉਹ ਵੀ ਤਾਂ ਨਾਲ ਖੜਾ ਜੀ।
ਦੇਖੋ, ਅਸੀਂ ਵੀ ਤਾਂ ਖੜੇ ਆ, ਅਸੀਂ ਕਿਹੜਾ ਭੱਜ ਰਹੇ ਆ, ਅਸੀਂ ਵੀ ਪਿੱਛੇ ਜਾਵਾਂਗੇ
ਇਹ ਤਾਂ ਇਹ ਤਾਂ ਕਹਿੰਦੇ ਜੀ, ਇਹ ਤਾਂ ਕਹਿੰਦੇ ਜਦੋਂ ਲੋਕਾਂ ਦਾ ਪ੍ਰੈਸ਼ਰ ਬਣਿਆ ਫੇਰ ਉੱਠੇ ਨੇ, ਨਹੀਂ ਤਾਂ ਤੁਸੀਂ ਕਹਿ ਰਹੇ ਸੀਗੇ ਬਈ ਇਹਨਾਂ ਨੂੰ ਕਿਹਨੇ ਪੁੱਛਣਾ। ਇਹ ਤਾਂ ਹੋਂਦ ਦੀ ਲੜਾਈ ਨਹੀਂ ਹੈਗੀ ਜੀ, ਇਹ ਤਾਂ ਆਪਣੀਆਂ ਈਗੋ ਦੀ ਲੜਾਈ ਆ।
ਨਹੀਂ ਮਹਾਰਾਜ।
ਕਹਿੰਦੇ ਆਪਣਾ ਆਪਣਾ ਦਿਖਾ ਰਹੇ ਨੇ ਬਈ ਅਸੀਂ ਵੱਡੇ, ਅਸੀਂ ਵੱਡੇ।
ਈਗੋ ਦੀ ਵੀ ਹਾਂ, ਬਿਲਕੁਲ ਸਹੀ ਗੱਲ ਹੈ। ਈਗੋ ਕਿਹਨੇ ਦਿਖਾਈ? ਐਸਐਮਐਸ ਦੀਆਂ ਜਦ ਮੀਟਿੰਗਾਂ ਹੋ ਰਹੀਆਂ ਸੀ, ਉਹਦੇ ਚੋਂ ਜਾ ਕੇ ਈਗੋ ਕਿਹਨੇ ਦਿਖਾਈ, ਕਿਹਨੇ ਅਨਾਉਂਸ ਕਰਿਆ?
ਉਹ ਤਾਂ ਪਹਿਲਾਂ ਵੀ ਕਹਿ ਰਹੇ ਸੀਗੇ ਕਿ ਆਪਣਾ ਕੰਮ ਚੋਣਾਂ ਲੜਨਾ ਨਹੀਂ, ਆਪਣਾ ਕੰਮ ਤਾਂ ਲੋਕਾਂ ਦੀਆਂ ਮੰਗਾਂ ਲੈ ਕੇ ਅੱਗੇ ਵਧਣਾ। ਇਹਨਾਂ ਵੱਲੋਂ ਚੋਣਾਂ ਲੜੀਆਂ ਗਈਆਂ ਨੇ ਜੀ, ਉਹਨਾਂ ਨੇ ਇਹਦੇ ਕਰਕੇ ਵਿਰੋਧ ਕੀਤਾ, ਉਹਨਾਂ ਨੇ ਗੈਰ ਰਾਜਨੀਤਿਕ ਖੜਾ ਕੀਤਾ ਜੀ। ਚੋਣਾਂ ਦਾ ਹਰ ਇੱਕ ਵਰਗ ਵਿਰੋਧ ਕਰ ਰਿਹਾ ਬਈ ਬਹੁਤ ਵੱਡੀ ਗਲਤੀ ਕਰ ਲਈ, ਬਹੁਤ ਵੱਡਾ ਧੱਬਾ, ਇਹ ਕਲੰਕ ਆ ਜਿਹੜਾ ਚੋਣਾਂ ਨੇ ਕਿਸਾਨਾਂ ਦੇ ਮੱਥੇ ਤੇ ਲਾਤਾ।
ਪਤਾ ਕੀ ਹੈ ਜੀ, ਜਿਹੜੀਆਂ ਤੁਸੀਂ ਇਹ ਕਹਿੰਦੇ ਨੇ ਵੀ ਅਸੀਂ ਨਾਨ ਪੋਲੀਟੀਕਲ ਹੈ, ਇਸ ਵੇਲੇ ਇੱਕ ਵੀ ਕਿਸਾਨ ਯੂਨੀਅਨ ਨਾਨ ਪੋਲੀਟੀਕਲ ਨਹੀਂ। ਜਿਹੜਾ ਇਕੱਠ ਕਰਕੇ ਤੁਰਨਾ ਵੀ ਇੱਕ ਪੋਲੀਟੀਕਲ ਗੇਮ ਹੈ। ਇਹ ਵੀ ਆਪਾਂ ਕਿਤੇ ਨਾ ਕਿਤੇ ਪਾਰਟੀਆਂ ਲਈ, ਕਿਸੇ ਲਈ ਸਹਾਈ ਹੁੰਨੇ ਆ, ਕਿਸੇ ਦਾ ਨੁਕਸਾਨ ਕਰ ਦਿੰਦੇ ਆ। ਜਿਹੜਾ ਆਪਣਾ ਮੋਟੋ ਤਾਂ ਫਾਰਮਰਾਂ ਦੀ ਭਲਾਈ ਚਾਹੀਦੀ ਆ, ਚਾਹੇ ਉਹ ਆਪਣਾ ਪੋਲਿਟਿਕਸ 'ਚ ਆ ਕੇ ਹੋਵੇ, ਚਾਹੇ ਗੈਰ ਸਿਆਸੀ ਰਹਿ ਕੇ ਹੋਵੇ। ਜਿੱਥੇ ਵੀ ਕਿਸਾਨ ਦਾ ਫਾਇਦਾ ਹੁੰਦਾ, ਸਾਨੂੰ ਉਹ ਕੰਮ ਕਰਨਾ ਚਾਹੀਦਾ ਜਿਹਦੇ ਵਿੱਚ ਫਾਰਮਰਾਂ ਲਈ ਅੱਗੇ ਵਧਣ ਦਾ ਸਕੋਪ ਹੋਵੇ। ਜਦ ਹੁਣ ਆਪਣੀ ਗੱਲ ਹੀ ਨਹੀਂ ਸੁਣੀ ਜਾਊ ਅਖੀਰ ਦੇ ਵਿੱਚ, ਫਿਰ ਕੀ ਕਰਾਂਗੇ? ਨਾਰੇ ਲਾ ਲਾ ਦੇਖ ਲਿਆ, ਕੋਰਟਾਂ 'ਚ ਜਾ ਜਾ ਦੇਖ ਲਿਆ, ਸੌ ਸਾਲ ਹੋ ਗਿਆ ਆਪਾਂ ਨੂੰ ਇਹ ਸਟਰਗਲ ਕਰਦਿਆਂ ਨੂੰ। ਜੇ ਰਾਜੇਵਾਲ ਸਾਹਿਬ ਨੇ, ਦੇਖੋ, ਅਸੀਂ ਅਸੀਂ ਇਲੈਕਸ਼ਨ ਨਹੀਂ ਲੜੀ, ਅਸੀਂ ਅਗੇਂਸਟ ਸੀਗੇ, ਪਰ ਜੇ ਇੱਕ ਬੰਦੇ ਤੋਂ ਗਲਤੀ ਹੋ ਗਈ, ਉਹ ਗਲਤੀ ਉਹ ਮੰਨਦੇ ਨੇ, ਉਹ ਮਾਫੀ ਵੀ ਮੰਗੀ ਉਹਨਾਂ ਨੇ, ਉਹਦੇ ਤੋਂ ਬਾਅਦ ਚੋਂ ਕਹਿੰਦੇ ਮੈਂ ਗਾਹਾਂ ਨੂੰ ਬਿਲਕੁਲ ਕਿਸੇ 'ਚ ਪਾਰਟਿਸਪੇਟ ਨਹੀਂ ਕਰੂੰਗਾ। ਤੇ ਆਪਾਂ ਨੂੰ ਵੀ ਦੇਖਣਾ ਚਾਹੀਦਾ, ਆਪਣਾ ਭਰਾ ਜੇ ਕੋਈ ਇੱਕ ਗਲਤੀ ਕਰਕੇ ਵਾਪਸ ਆਉਂਦਾ ਤਾਂ ਉਹਨੂੰ ਵਿੱਚ ਰਲਾਉਣਾ ਚਾਹੀਦਾ, ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਜਿਹੜਾ ਕੋਈ ਕਹਿੰਦਾ ਮੈਂ ਨਹੀਂ ਇਕਜੁੱਟ ਹੋਣਾ, ਗਦਾਰ ਉਹ ਹੈ, ਨਾ ਕਿ ਗਦਾਰ ਉਹ ਹੈ ਜਿਹੜੇ ਇਕਜੁੱਟ ਕਰਨਾ ਚਾਹੁੰਦੇ ਨੇ।
ਬਹੁਤ ਲੋਕਾਂ ਨੇ ਤੁਸੀਂ ਕਿਹਾ ਜਿੱਥੇ ਕਿਸਾਨ ਦਾ ਨੁਕਸਾਨ ਹੁੰਦਾ ਉੱਥੇ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਕਿਸਾਨ ਦੀ ਤਾਂ ਗੱਲ ਕਰ ਰਹੇ ਹੋ, ਅੱਜ ਇੱਥੇ ਗੱਲਾਂ ਇਹ ਵੀ ਉੱਠਣੀਆਂ ਨੇ ਕਿ ਜਿਹੜੇ ਦੁਕਾਨਦਾਰ ਨੇ ਇਹਨਾਂ ਦਾ ਵੀ ਤਾਂ ਨੁਕਸਾਨ ਹੋ ਰਿਹਾ ਜੀ, ਜਿਹੜਾ ਭਾਰਤ ਬੰਦ ਦੀ ਕਾਲ ਦੇ ਦਿੱਤੀ ਜਾਂਦੀ ਆ, ਬਹੁਤ ਕੁਛ ਇਦਾਂ ਦਾ ਕੀਤਾ ਜਾਂਦਾ। ਦੁਕਾਨਦਾਰ ਨੇ ਜਿਹੜੇ ਗਰੀਬ ਨੇ, ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਆ, ਇਹ ਵੀ ਤਾਂ ਫਿਰ ਇਹਨਾਂ ਦੇ ਸਿਰ ਤੇ ਹੀ ਕਮਾਉਂਦੇ ਨੇ, ਖਾਂਦੇ ਨੇ। ਕਿਸਾਨ ਨੂੰ ਆਪਣਾ ਤਾਂ ਦਿਖੀ ਜਾਂਦਾ, ਇਹਨਾਂ ਬਾਰੇ ਕਿਸੇ ਦਾ ਧਿਆਨ ਹੀ ਨਹੀਂ।
ਨਹੀਂ, ਕਿਉਂ ਨਹੀਂ ਧਿਆਨ ਜੀ? ਤੁਸੀਂ ਮੇਰੇ ਪਿਛਲੇ ਬਿਆਨ ਦੇਖਿਓ, ਮੈਂ ਜਿਹੜਾ ਐਸਕੇਐਮ ਦੇ ਵਿੱਚ ਸਪੈਸ਼ਲੀ ਇਹ ਕਿਹਾ, ਬੇਨਤੀ ਕਰੀ ਹੈ ਲੀਡਰਾਂ ਨੂੰ ਵੀ ਇਹਦੇ ਵਿੱਚ ਗੌਰਮੈਂਟ ਮੁਲਾਜ਼ਮ, ਵਪਾਰੀ ਵਰਗ ਤੇ ਲੇਬਰ ਕਲਾਸ, ਇਹਨਾਂ ਨੂੰ, ਇਹਨਾਂ ਦੀਆਂ ਜਥੇਬੰਦੀਆਂ ਨੂੰ ਵਿੱਚ ਲੈ ਕੇ ਇਹਨਾਂ ਨੂੰ ਵੀ ਇੱਕ ਵੱਡਾ ਜਾਬਤਾ ਬਣਾ ਕੇ ਇੱਕ ਯੂਨੀਅਨ ਵੱਡੀ ਬਣਾਉਣੀ ਚਾਹੀਦੀ ਹੈ, ਕਿਉਂਕਿ ਜਿੱਥੇ ਜਿਹਦੀ ਪ੍ਰੋਬਲਮ ਹੈ ਉਹ ਆਪਦੀ ਪ੍ਰੋਬਲਮ ਬਾਰੇ ਬਿਹਤਰ ਦੱਸ ਸਕਦਾ। ਜੇ ਮੇਰਾ ਢਿੱਡ ਦੁਖਦਾ ਤਾਂ ਮੈਂ ਡਾਕਟਰ ਨੂੰ ਕਹੂੰਗਾ ਮੇਰਾ ਇਹ ਦੁਖਦਾ, ਜਿਹਦਾ ਦੁਖਦਾ ਹੀ ਨਹੀਂ ਉਹ ਦੱਸ ਨਹੀਂ ਪਾਉਂਦਾ, ਚਾਹੇ ਅੰਦਰੋਂ ਜਿੰਨੀ ਮਰਜ਼ੀ ਉਹਦੀ ਹਮਦਰਦੀ ਹੋਵੇ ਉਹ ਵਰਗ ਲਈ। ਪਰ ਉਹਨਾਂ ਨੂੰ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਆਪਦੇ ਜਿਹੜੇ ਫਾਇਦੇ ਨੁਕਸਾਨਾਂ ਬਾਰੇ ਨਾਲ ਤੁਰਨਾ ਚਾਹੀਦਾ। ਤੇ ਜਿਹੜਾ ਹੁਣ ਆਹ ਲੜਾਈ ਹੈਗੀ ਹੈ, ਇਹ ਕਿਸਾਨੀ ਇਕੱਲੀ ਦੀ ਨਹੀਂ ਰਹਿ ਗਈ, ਇਹ ਡੈਮੋਕ੍ਰੈਟਿਕ ਰਾਈਟਸ ਦੀ, ਇਹ ਤੰਤਰਸ਼ਾਹੀ ਵੱਲ ਨੂੰ ਇੱਕ ਰਾਜਾ ਬਣ ਰਿਹਾ ਮੋਦੀ। ਜੇ ਆਹ ਇਲੈਕਸ਼ਨ ਦੇ ਵਿੱਚ ਇਹ ਜਿੱਤ ਗਏ, ਇਹਨਾਂ ਨੇ ਬਿਲਕੁਲ ਹੀ ਡੈਮੋਕ੍ਰੇਸੀ ਦਾ ਭੱਠਾ ਬਿਠਾ ਦੇਣਾ, ਜਿਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਜ਼ਮੀਨਾਂ ਖੋਹਣੀਆਂ ਨੇ, ਛੋਟੇ ਵਪਾਰ ਖੋਹਣੇ ਨੇ, ਬਾਕੀ ਚੀਜ਼ਾਂ ਹਰੇਕ ਚੀਜ਼ ਪ੍ਰਾਈਵੇਟਾਈਜ਼ ਕਰਕੇ ਕਾਰਪੋਰੇਟ ਦੇ ਥੱਲੇ ਇਹ ਲਿਆ ਰਹੇ ਨੇ। ਤੁਸੀਂ ਇਹ ਦੇਖੋ ਵੀ ਉਹਨਾਂ ਨੂੰ ਦਿਨ ਪਰ ਦਿਨ ਸ਼ਕਤੀਸ਼ਾਲੀ ਕਰ ਰਹੇ ਨੇ। ਤੇ ਆਪਾਂ ਜੇ ਅਹਿੰਸਾ ਕਰਦੇ ਆ ਬਾਰਡਰ ਤੇ ਜਾ ਕੇ, ਇਹ ਉਹਨਾਂ ਲਈ, ਸੈਂਟਰ ਸਰਕਾਰ ਦੇ ਲਈ ਇੱਕ ਬਹਾਨਾ ਮਿਲ ਜੂਗਾ ਗਵਰਨਰ ਰਾਜ ਲਗਾਉਣ ਲਈ। ਇਹੋ ਜਿਹੇ ਕੰਮ ਨਾ ਕਰੀਏ ਜਿਹਦੇ ਵਿੱਚ ਆਪਣੇ ਸਰਕਾਰ, ਚਾਹੇ bhagwant mann ਕੁਛ ਕਰ ਰਿਹਾ, ਫੇਰ ਵੀ ਆਪਣੀ ਸਰਕਾਰ ਤਾਂ ਹੈ, ਆਪਣੇ ਚੁਣੇ ਹੋਏ ਨੁਮਾਇੰਦੇ ਤਾਂ ਹੈ। ਉਹਨਾਂ ਨੂੰ ਇਹ ਤਾਂ ਡਰ ਹੈਗਾ ਜੇ ਪਿੰਡਾਂ 'ਚ ਜਾਵਾਂਗੇ ਸਾਡੇ ਛਿੱਤਰ ਪੈਣਗੇ।
ਛਿੱਤਰਾਂ ਤੋਂ ਤਾਂ ਡਰਦੇ ਹੋ ਨਹੀਂ ਜੀ, ਉਹ ਬਿਲਕੁਲ ਨਹੀਂ ਡਰਦੇ। ਉਹਨਾਂ ਨੇ ਤਾਂ ਹੁਣ ਕਿਸਾਨ ਲੈ ਕੇ ਜਾ ਰਹੇ ਸੀਗੇ ਪੋਪਲੈਂਡ, ਜੇਸੀਬੀ ਮਸ਼ੀਨਾਂ ਆਪਣਾ ਖਨੌਰੀ ਬਾਰਡਰ ਤੇ ਨੂੰ ਪਾਤੜਾਂ ਘੇਰ ਲਈਆਂ ਜੀ, ਰਾਤ ਦਾ ਉੱਥੇ ਧਰਨਾ ਲੱਗਿਆ ਵਾ। ਉਹ ਕਹਿੰਦੇ ਨੇ ਕਿਸਾਨਾਂ ਦੇ ਨਾਲ ਆ, ਪਰ ਛਿੱਤਰਾਂ ਤੋਂ ਕਹਿੰਦੇ ਡਰਦੇ ਨਹੀਂ। ਪੋਪਲੈਂਡ ਮਸ਼ੀਨਾਂ ਘੇਰ ਕੇ ਸਾਰੀਆਂ ਥਾਣੇ ਲਾ ਲਈਆਂ, ਉੱਥੇ ਮਿਲਟਰੀ ਇਦਾਂ ਫੋਰਸ ਇਦਾਂ ਲਾਈ ਵੀ ਆ ਜਿਵੇਂ ਹਰਿਆਣੇ ਦੀ ਉਹ ਫੋਰਸ ਹੋਵੇ ਪੰਜਾਬ 'ਚ ਵੀ।
ਟਿਵਾਣਾ ਸਾਹਿਬ, ਤੁਸੀਂ ਇੱਕ ਗੱਲ ਕਰੋ, ਤੁਸੀਂ ਇੱਕ ਪਾਸੇ ਤਾਂ ਕਹਿੰਦੇ ਹੋ ਮੀਟਿੰਗਾਂ ਕਰਾ ਰਹੇ ਨੇ, ਸੈਂਟਰ ਦੇ ਨਾਲ ਨੇ, ਇੱਕ ਪਾਸੇ ਕਹਿ ਰਹੇ ਹੋ ਕਿਸਾਨਾਂ ਦੇ ਨਾਲ ਨੇ, ਇੱਕ ਪਾਸੇ।
ਅਸੀਂ ਤਾਂ ਤੁਹਾਨੂੰ ਪੁੱਛ ਰਹੇ ਹਾਂ ਜੀ ਬਈ ਉਹ ਦੱਸੋ, ਉਹ ਤਾਂ ਮੀਟਿੰਗਾਂ ਕਰਾ ਰਹੇ ਨੇ, ਤੁਸੀਂ ਕੀ ਕਹਿ ਰਹੇ ਹੋ? ਫਿਰ ਤੁਸੀਂ ਕਹਿੰਦੇ ਹੋ ਕਿ ਜਿਹੋ ਜਿਹਾ ਮਰਜ਼ੀ ਆ, ਸਾਡਾ ਆਪਣਾ ਤਾਂ ਹੈਗਾ ਬਈ, ਉਹ ਜੁੱਤੀਆਂ ਤੋਂ ਤਾਂ ਡਰਦਾ, ਉਹਨਾਂ ਨੇ ਤਾਂ ਮਸ਼ੀਨਾਂ ਵੀ ਘੇਰ ਲਈਆਂ ਜੀ।
ਦੇਖੋ, ਘੇਰੀਆਂ ਨੇ, ਠੀਕ ਹੈ, ਕਿਸਾਨਾਂ ਨੇ ਜਾ ਕੇ ਛਡਾ ਵੀ ਲਈਆਂ। ਦੇਖੋ, ਕਿਸਾਨਾਂ ਦਾ ਜਿਹੜਾ ਇੱਕ ਹੈ, ਕਿਸਾਨਾਂ ਦੇ ਇੱਕ ਅੱਗੇ ਕੋਈ ਵੀ ਸਰਕਾਰ ਨਹੀਂ ਚੱਲ ਸਕਦੀ। ਇਹ bhagwant mann ਨੂੰ ਆਪਾਂ ਕਹਿੰਦੇ ਅੱਜ ਨਹੀਂ ਡਰਦਾ ਜੁੱਤੀਆਂ ਤੋਂ। ਤੁਸੀਂ ਕਾਂਗਰਸ ਤੇ ਅਕਾਲੀਆਂ ਨੂੰ ਦੇਖ ਲਓ ਕਿਵੇਂ ਲੋਕਾਂ 'ਚ ਫਿਰ ਰਹੇ ਨੇ। ਜੇ ਇਹਨਾਂ ਨੂੰ ਡਰ ਨਾ ਹੋਵੇ ਇਹ ਆਏ ਨਾ ਆਉਣ। ਜੇ ਇਹ bhagwant mann ਜਿਹੜਾ ਕੁਝ ਕਰੂਗਾ, ਇਹਦੇ ਵੀ ਉਹੀ ਕੁਝ ਇਹਨੂੰ ਪਰੋਸਿਆ ਪਿਆ। ਗੁਰੂ ਮਹਾਰਾਜ ਨੇ ਕਿਹਾ ਵੀ ਜੇ ਤੁੱਕੇ ਬੀਜੇਗਾ ਅੰਬ ਨਹੀਂ ਮਿਲਣੇ ਤੈਨੂੰ। ਇਹ bhagwant mann ਆਪਣੀ ਪੀੜ੍ਹੀ ਥੱਲੇ ਝਾੜੂ ਮਾਰੇ, ਸੋਚੇ ਵੀ ਉਹ ਕੀ ਕਰ ਰਿਹਾ। ਅਸੀਂ ਕਹਿੰਦੇ ਆ ਵੀ ਫੇਰ ਵੀ ਉਹ ਪੰਜਾਬੀ ਹੈ। ਜੇ ਕਿਸੇ ਗੈਰ ਪੰਜਾਬੀ ਨੂੰ, ਕਿਸੇ ਪੁਲਿਸ ਅਫਸਰ ਨੂੰ ਗਵਰਨਰ ਲਾ ਕੇ ਇਹਨਾਂ ਨੇ ਗਵਰਨਰ ਰੂਲ ਦੇ ਥੱਲੇ ਕਰਤਾ, ਆਪਾਂ ਕਿੱਥੇ ਜਾਵਾਂਗੇ, ਕਿਹਦੇ ਕੋਲ ਫਰਿਆਦ ਕਰਾਂਗੇ? ਵੀ ਜਿਹੜਾ ਵਰਸ ਹੋ ਸਕਦਾ ਉਹ ਚੀਜ਼ ਵੱਲ ਨੂੰ ਆਪਾਂ ਸਹਾਈ ਨਾ ਹੋਈਏ। ਆਪਾਂ ਜਾਬਤੇ 'ਚ ਰਹਿ ਕੇ, ਆਪਾਂ ਨੂੰ ਦਿੱਲੀ ਅੰਦੋਲਨ ਨੇ ਸਿਖਾਤਾ ਵੀ ਅਹਿੰਸਾ ਜਿਹੜੀ ਹੈਗੀ ਹੈ ਇਹ ਸਭ ਤੋਂ ਤਕੜਾ ਹਥਿਆਰ ਹੈ। ਜੇ ਆਪਾਂ ਕਿਸੇ ਤੇ ਹੱਥ ਨਹੀਂ ਚੱਕਾਂਗੇ, ਇਹਨਾਂ ਨੂੰ ਮੌਕਾ ਨਹੀਂ ਦੇਵਾਂਗੇ, ਆਪਣਾ ਅੰਦੋਲਨ ਕਾਮਯਾਬ ਹੋ ਜੂ। ਹੁਣ ਵੀ ਅਸੀਂ ਇਹੀ ਗੱਲ ਕਹਿੰਦੇ ਹਾਂ, ਅਸੀਂ ਨਾਲ ਹੈ, ਪਰ ਅੱਗੇ ਕੋਈ ਅਟੈਕ ਵੱਲ, ਕੋਈ ਬਾਰਡਰ ਤੋੜਨ ਵੱਲ ਨਾ ਹੋ। ਜਿੱਦਣ ਹਰਿਆਣਾ ਵੀ ਉੱਠ ਖੜਿਆ, ਆਪੀ ਦਿੱਲੀ ਤੱਕ ਪਹੁੰਚ ਜਾਣਾ, ਯੂਪੀ ਹਰਿਆਣੇ ਦੇ ਕਿਸਾਨ।
ਹਰਿਆਣੇ ਵਾਲਿਆਂ ਨੂੰ ਤਾਂ ਕੈਦ ਕੀਤਾ ਜਾ ਰਿਹਾ ਜੀ। ਹਰਿਆਣੇ 'ਚ ਤਾਂ ਬਹੁਤ ਕੁਝ ਇਦਾਂ ਦਾ ਚੱਲ ਰਿਹਾ ਏ, ਘਰਾਂ 'ਚ ਕੈਦ ਕੀਤੇ ਹੋਏ ਨੇ, ਗੱਡੀਆਂ ਦੀਆਂ, ਟਰੈਕਟਰਾਂ ਦੀਆਂ ਆਰਸੀਆਂ ਰੱਦ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਪਾਸਪੋਰਟ ਰੱਦ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਹਰਿਆਣੇ ਨੂੰ ਤਾਂ ਪੂਰਾ ਦਬਾਇਆ ਜਾ ਰਿਹਾ ਜੀ।
ਇਹ ਦੇਖੋ, ਇਹ ਜਿਹੜੇ ਹੁਣ ਹੋਰ ਸਟੇਟਾਂ ਦੇ ਹੈਗੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ, ਉਹਨਾਂ ਨੂੰ ਅੱਗੇ ਆ ਕੇ ਮਿਹਨਤ ਕਰਨੀ ਚਾਹੀਦੀ ਹੈ। ਅਸੀਂ ਤਾਂ ਬਿਗਲ ਵਜਾਤਾ ਐਸਕੇਐਮ ਨੇ। ਹੁਣ ਜਿਹੜੇ ਟਿਕੈਤ ਸਾਹਿਬ ਤੇ ਹੋਰ ਜਿਹੜੇ ਟਿਕੈਤ ਸਾਹਿਬ ਦੇ ਨਾਲ ਯੂਨੀਅਨਾਂ ਹੋਰ ਸਟੇਟਾਂ ਦੀਆਂ ਐਸਕੇਐਮ ਦੇ ਨਾਲ ਨੇ, ਉਹ ਸਾਰੀਆਂ ਯੂਨੀਅਨਾਂ ਵੀ ਇਕੱਠੀਆਂ ਹੋ ਕੇ ਦਿੱਲੀ ਵੱਲ ਨੂੰ ਕੂਚ ਕਰਨ। ਜੇ ਪੰਜਾਬ ਨੂੰ ਨਹੀਂ ਜਾਣਾ ਜਾਣ ਦਿੱਤਾ ਜਾ ਰਿਹਾ ਤਾਂ ਹੋਰ ਸਟੇਟਾਂ ਵਾਲਿਆਂ ਨੂੰ ਤਾਂ ਜਾ ਕੇ ਉੱਥੇ ਬੈਠਣਾ ਚਾਹੀਦਾ। ਜਦ ਹੋਰ ਪਾਸੇ ਉਹ ਆ ਗਏ ਤਾਂ ਆਪੀ ਇੱਧਰ ਪ੍ਰੈਸ਼ਰ ਘੱਟ ਜੂਗਾ ਤੇ ਅਸੀਂ ਵੀ ਚਲੇ ਜਾਂਗੇ।
ਤਿਆਰੀ ਬਹੁਤ ਆ ਜੀ। ਹੁਣ ਤੁਸੀਂ ਜਾਵੇਂਗੇ ਉਹ ਨਾਲ ਜੇ ਲੋੜ ਪੈਂਦੀ ਆ, ਅਠਾਰਾਂ ਦੀ ਮੀਟਿੰਗ ਵੀ ਆ, ਕਿੱਦਾਂ ਦਾ ਫੈਸਲਾ ਆ ਸਕਦਾ, ਤੁਸੀਂ ਉੱਠ ਕੇ ਤੁਰੇਂਗੇ ਉਹ ਜਿਹੜਾ ਸੰਯੁਕਤ ਮੋਰਚਾ ਹੈ?
ਦੇਖੋ ਜੀ, ਅਸੀਂ ਉਹ ਮੋਰਚਾ ਹੁਕਮ ਕਰੂਗਾ ਸਾਨੂੰ, ਜਿਹੜੇ ਸਾਡੇ ਜਰਨੈਲ ਕਹਿਣਗੇ।
ਹੈਲੋ ਹੈਲੋ, ਆ ਰਹੀ ਹੈ? ਹਾਂਜੀ, ਸੰਯੁਕਤ ਮੋਰਚਾ ਅਠਾਰਾਂ ਦੀ ਮੀਟਿੰਗ ਹੈ, ਸੰਯੁਕਤ ਮੋਰਚਾ ਤੁਰੂਗਾ ਨਾਲ?
ਦੇਖੋ, ਅਸੀਂ ਨਹੀਂ ਇਸ ਬਾਰੇ ਕਮੈਂਟ ਕਰ ਸਕਦੇ ਕਿਉਂਕਿ ਸਾਡੇ ਕੋਲ ਇਹ ਪਾਵਰ ਨਹੀਂ ਹੈਗੀ।
ਹੈਲੋ, ਹੁਣ ਆਉਂਦੀ ਆ? ਸੰਯੁਕਤ ਮੋਰਚੇ ਦੀ ਅਠਾਰਾਂ ਤਰੀਕ ਦੀ ਮੀਟਿੰਗ ਹੈ ਜੀ, ਜੇ ਕਾਲ ਆਉਂਦੀ ਆ ਕੋਈ ਦਿੱਲੀ ਜਾਣ ਦੀ ਜਾਂ ਉਹਨਾਂ ਤੇ ਧੱਕਾ ਹੁੰਦਾ, ਸੰਯੁਕਤ ਮੋਰਚਾ ਕੀ ਫੈਸਲਾ ਲਊਗਾ?
ਅੱਗੇ ਮਹਾਰਾਜ ਤੁਸੀਂ ਦੇਖਿਆ ਨਹੀਂ ਐਸਕੇਐਮ ਕਿੰਨਾ ਲੜਿਆ? ਜਦ ਛੱਬੀ ਜਨਵਰੀ ਨੂੰ ਇੰਨਾ ਜ਼ਿਆਦਾ ਉਹ ਹੋ ਗਿਆ ਸੀਗਾ ਕਿਓਸ, ਉਦੋਂ ਐਸਕੇਐਮ ਨੇ ਹੀ ਮੋਰਚਾ ਸਾਂਭਿਆ ਸੀ।
ਉਹ ਚੋਂ ਰੋ ਦੂਜੀ ਰੀਡ ਕਿਸ ਤਰ੍ਹਾਂ ਦੇਖਦੇ ਹੋ ਜੀ, ਅਠਾਰਾਂ ਤਰੀਕ ਦੀ ਫੇਰ ਸੰਯੁਕਤ ਮੋਰਚੇ ਦੀ ਕਾਲ ਆ ਕਿ ਅਸੀਂ ਮੀਟਿੰਗ ਕਰਾਂਗੇ, ਮੀਟਿੰਗ 'ਚ ਜੇ ਸਰਕਾਰ ਦਾ ਰਵੱਈਆ ਸਖਤ ਹੁੰਦਾ ਸਖਤ ਫੈਸਲੇ ਲਿੱਤੇ ਜਾਣਗੇ। ਕੀ ਲੱਗਦਾ ਕਿ ਸੰਯੁਕਤ ਮੋਰਚਾ ਉੱਠ ਕੇ ਦਿੱਲੀ ਵੱਲ ਨਾਲ ਰਵਾਨਾ ਹੋਊਗਾ? ਟਰਾਲੀਆਂ ਇਹਨਾਂ ਦੀਆਂ ਨਿਕਲਣਗੀਆਂ ਘਰਾਂ ਦੇ ਵਿੱਚੋਂ?
ਦੇਖੋ ਜੀ, ਸੰਯੁਕਤ ਮੋਰਚੇ ਦਾ ਮੈਂ ਨਹੀਂ ਇਹ ਗੱਲ ਕਹਿ ਸਕਦਾ, ਇਹ ਸਾਡੇ ਜਰਨੈਲ ਦੱਸਣਗੇ।
ਹੂੰ
ਅਸੀਂ ਤਾਂ ਲੜਨ ਵਾਲੇ ਸਿਪਾਹੀ ਆ, ਸਾਨੂੰ ਤਾਂ ਜਿਵੇਂ ਆਰਡਰ ਹੋਊਗਾ, ਜੇ ਸਾਨੂੰ ਜਿੱਦਣ ਡੱਲੇਵਾਲ ਸਾਹਿਬ ਗਏ ਨੇ ਉਦਣ ਇਹ ਹੁਕਮ ਹੋ ਜਾਂਦਾ, ਅਸੀਂ ਉਦਣ ਉਹਨਾਂ ਦੇ ਨਾਲ ਜਾ ਕੇ ਖੜ ਜਾਂਦੇ।
ਹੂੰ
ਸਾਨੂੰ ਜਿਵੇਂ ਹੁਕਮ ਆਊਗਾ ਅਸੀਂ ਉਮਾ ਉਵੇਂ ਕਰਾਂਗੇ। ਅਸੀਂ ਦੇਖੋ ਜਾਬਤੇ 'ਚ ਰਹਿ ਕੇ ਲੜਨ ਵਾਲੇ ਸਿਪਾਹੀ ਆ, ਡਿਸਪਲਿਨ 'ਚ।
ਹੂੰ
ਬਸ ਸਾਡੇ 'ਚ ਤੇ ਹੋਰਾਂ 'ਚ ਇਹੀ ਫਰਕ ਹੈ, ਬਾਕੀ ਬੰਦੇ ਆਪ ਮੁਹਾਰੇ ਹੋ ਕੇ ਚਲੇ ਜਾਂਦੇ ਨੇ, ਸਾਡੇ ਵੀ ਜਜ਼ਬਾਤ ਭੜਕਦੇ ਨੇ।
ਹੂੰ
ਅਸੀਂ ਵੀ ਚਾਹੁੰਦੇ ਆ, ਪਰ ਅਸੀਂ ਇਹ ਚਾਹੁੰਦੇ ਆ ਜਿਹੜਾ ਸਾਡੇ ਨਾਲ ਤੁਰਦਾ ਉਹਦਾ ਕੋਈ ਪਰਸਨਲ ਨੁਕਸਾਨ ਨਾ ਹੋਵੇ। ਦੇਖੋ, ਜੇ ਬੰਦੇ ਦੇ ਸਾਡੇ ਨਾਲ ਗਏ ਤੇ ਕਿਸੇ ਕਿਸੇ ਦਾ ਬੱਚੇ ਦੇ ਕੋਈ ਮਿਸ ਹੈਪਨਿੰਗ ਹੋ ਜਾਵੇ, ਸਾਡੇ ਲਈ ਮਰਨ ਹੋ ਜਾਂਦਾ। ਹੋਰਾਂ ਦੇ ਜ਼ਮੀਰ ਆਪਦੇ ਨਾਲ ਨੇ, ਹੋਰਾਂ ਨੂੰ ਪਤਾ ਨਹੀਂ ਕੁਝ ਹੁੰਦਾ ਕਿ ਨਹੀਂ ਹੁੰਦਾ, ਪਰ ਅਸੀਂ ਇਹ ਗੱਲ ਵਿਚਾਰਦੇ ਹਾਂ ਵੀ ਸਾਡੇ ਨਾਲ ਜਿਹੜੇ ਬੰਦੇ ਜਾਣ ਉਹ ਸੇਫਲੀ ਆਪਦੇ ਘਰਾਂ ਨੂੰ ਵਾਪਸ ਪਰਤ ਕੇ ਆਉਣ। ਤੇ ਜੇ ਸੰਯੁਕਤ ਮੋਰਚਾ ਸਾਨੂੰ ਹੁਕਮ ਕਰੂ, ਅਸੀਂ ਮੂਹਰੇ ਲੱਗ ਕੇ ਮਰਨ ਨੂੰ ਤਿਆਰ ਹੈ, ਪਰ ਅਸੀਂ ਕਿਸੇ ਹੋਰ ਦੇ ਮੁੰਡੇ ਮੂਹਰੇ ਲਾ ਕੇ ਮਰਾਉਣ ਨੂੰ ਤਿਆਰ ਨਹੀਂ।
ਇਹੀ ਗੱਲਾਂ ਉਹ ਕਹੀ ਜਾ ਰਹੇ ਨੇ ਜੀ ਕਿ ਉਹ ਅਸੀਂ ਉਹ ਲੀਡਰ ਨਹੀਂ ਜਿਹੜੇ ਮਗਰ ਟਰਾਲੀਆਂ 'ਚ ਬੈਠ ਜਾਂਦੇ ਸੀਗੇ, ਨੌਜਵਾਨਾਂ ਨੂੰ ਅੱਗੇ ਕਰ ਦਿੰਦੇ ਸੀਗੇ, ਅਸੀਂ ਮੂਹਰੇ ਖੜੇ ਹਾਂ, ਵਿੱਚ ਖੜੇ ਹਾਂ, ਇਹ ਵੀ ਉਹੀ ਕਹਿ ਰਹੇ ਨੇ।
ਇਹ ਦੇਖੋ, ਕਾਲ ਉਹਨਾਂ ਦੀ ਸੀ ਨਾ, ਫਿਰ ਉਹਨਾਂ ਨੂੰ ਖੜਨਾ ਪਊਗਾ।
ਹੂੰ ਹੂੰ
ਐਸਕੇਐਮ ਦੀ ਕਾਲ ਆਊਗੀ ਤਾਂ ਅਸੀਂ ਵੀ ਜਾ ਕੇ ਖੜਾਂਗੇ।
ਜੇ ਦੇਖਿਆ ਜਾਵੇ, ਤੁਸੀਂ ਕਿਹਾ ਕੋਈ ਨੁਕਸਾਨ ਵੀ ਹੋ ਸਕਦਾ ਜੇ ਕਿਸਾਨ ਅੱਗੇ ਵਧਦੇ ਨੇ। ਬਹੁਤ ਸਾਰੀਆਂ ਵੀਡੀਓ ਇਹੋ ਜਿਹੀਆਂ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਦਿੱਲੀ ਤੋਂ ਵੀ ਵੀਡੀਓ ਆਈਆਂ ਨੇ, ਸਾਨੂੰ ਉੱਥੇ ਭੇਜੀਆਂ ਗਈਆਂ ਨੇ ਵੀਡੀਓ ਸਪੈਸ਼ਲ ਤੌਰ ਤੇ। ਕਹਿੰਦੇ ਜੀ ਦਿੱਲੀ ਸਰਕਾਰ ਜਾਂ ਹਰਿਆਣਾ ਸਰਕਾਰ ਇਹੋ ਜਿਹੀਆਂ ਤਿਆਰੀਆਂ ਕਰ ਰਹੀ ਆ, ਆਪਣਾ ਰੋਡਾਂ ਦੇ ਉੱਤੇ ਖਰਾਬ ਟਰੱਕ, ਬੇਕਾਰ ਗੱਡੀਆਂ ਖੜਾ ਰਹੀ ਆ, ਆਪਣੇ ਬੰਦੇ ਕਿਸਾਨਾਂ 'ਚ ਵਾੜ ਕੇ ਕਹਿੰਦੇ ਕੋਈ ਨੁਕਸਾਨ ਕਰ ਸਕਦੇ ਨੇ, ਅੱਗ ਨੂੰ ਲਾਇਆ ਜਾ ਸਕਦਾ ਜਾਂ ਕੁਝ ਵੀ ਕੀਤਾ ਜਾ ਸਕਦਾ। ਇਹਦੇ ਲਈ ਤੁਸੀਂ ਕੋਈ ਕਰੇਂਗੇ ਇਧਰੋਂ ਅਪੀਲ ਨੌਜਵਾਨਾਂ ਨੂੰ ਜਾਂ ਜਿਹੜੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵਾਲੇ ਨੇ ਉਹ ਅੱਗੇ ਵਧ ਰਹੇ ਨੇ?
ਬਿਲਕੁਲ ਠੀਕ ਹੈ, ਜਾਬਤੇ 'ਚ ਨਾ ਰਹਿਣ ਦਾ ਇਹੀ ਨੁਕਸਾਨ ਹੁੰਦਾ।
ਹੂੰ
ਆਪਣੇ ਵਿੱਚ ਕਦ ਕੋਈ ਬੰਦਾ ਵਿੱਚ ਆ ਕੇ ਬਗਾਨਾ ਰਲ ਕੇ ਕਿਹੜੀ ਸ਼ਰਾਰਤ ਕਰ ਜੇ, ਇਹਦਾ ਨਹੀਂ ਪਤਾ ਚੱਲਦਾ।
ਹੂੰ
ਇਸੇ ਕਰਕੇ ਦੇਖੋ, ਮੇਰੀ ਨੌਜਵਾਨ ਵੀਰਾਂ ਨੂੰ ਅਪੀਲ ਹੈ ਵੀ ਜਿਹੜੇ ਅੱਗੇ ਵੀ ਨੇ ਉਹ ਵੀ ਆਰਾਮ ਨਾਲ ਬਹਿ ਜਾਣ। ਆਪਣਾ ਜਿਹੜਾ ਮਕਸਦ ਸੀ ਵਰਲਡ ਵਾਈਡ ਆਪਣੀ ਗੱਲ ਚੱਲੇ, ਵਰਲਡ ਵਾਈਡ ਗੱਲ ਚੱਲ ਪਈ, ਮੀਡੀਆ 'ਚ ਗੱਲਾਂ ਹੋਣ ਲੱਗ ਗਈਆਂ। ਹੁਣ ਓਡਾ ਹੀ ਸੰਘਰਸ਼ ਹੈ, ਚਾਹੇ ਆਪਾਂ ਉਰੇ ਬੈਠੇ ਆ ਬੈਰੀਅਰ ਤੇ, ਚਾਹੇ ਆਪਾਂ ਦਿੱਲੀ ਜਾ ਕੇ ਬਹਿ ਜਾਈਏ, ਚਾਹੇ ਕਰਨਾਲ ਬਹਿ ਜਾਈਏ, ਜੀਟੀ ਰੋਡ ਹੀ ਮੱਲੀ ਹੋਈ ਹੈ। ਤੇ ਉਹੀ ਗੱਲ ਮੇਨ ਤਾਂ ਮੀਡੀਆ ਥਰੂ ਵਰਲਡ ਵਾਈਡ ਗੱਲ ਹੋਣ ਦੀ ਗੱਲ ਹੈ, ਉਹ ਹੋ ਗਈ ਹੈ।
ਹੂੰ ਲੋਕ ਤਾਂ ਕਹਿ ਰਹੇ ਨੇ ਉੱਥੇ ਜਿਹੜੇ ਬੈਠੇ ਨੇ, ਕਹਿੰਦੇ ਅਸੀਂ ਤਾਂ ਰੋਡ ਰੋਕਿਓ ਨਹੀਂ, ਇਹ ਤਾਂ ਸਰਕਾਰ ਨੇ ਰੋਕੇ ਨੇ।
ਆਹੋ, ਚਾਹੇ ਉਹਨਾਂ ਨੇ ਰੋਕੇ ਨੇ, ਉਹਨਾਂ ਨੇ ਟਰੱਕ ਖੜੇ ਕਰੇ ਨੇ, ਪਰ ਕਾਹਦੇ ਕਰਕੇ ਕਰੇ ਨੇ?
ਹੂੰ ਹੂੰ
ਜੇ ਆਪਾਂ ਉੱਥੇ ਆਵਾਜ਼ ਉਠਾਈ ਹੋਈ ਹੈ ਆਪਣੇ ਭਰਾਵਾਂ ਦੀ, ਉਹਦੇ ਕਰਕੇ ਹੀ ਹੋਇਆ ਸਾਰਾ।
ਹੂੰ
ਤੇ ਉਹ ਗੱਲ ਨੂੰ ਹੰਗਾਰਾ ਮਿਲੂਗਾ, ਚਾਹੇ ਜਿਹੜਾ ਕੁਝ ਵੀ ਹੈਗਾ, ਉਹ ਉਹਨਾਂ ਦੇ ਰਿਐਕਸ਼ਨਸ ਵੀ ਮੀਡੀਆ 'ਚ ਆਉਣਗੇ।
ਹੂੰ
ਗੱਲ ਇਹ ਨਹੀਂ ਹੁੰਦੀ ਵੀ ਗੱਲ ਹੋਣੀ ਜ਼ਰੂਰੀ ਹੁੰਦੀ ਹੈ।
ਗੱਲ ਦਾ ਸਿਲਸਿਲਾ ਚੱਲ ਰਿਹਾ ਜੀ, ਮੀਟਿੰਗਾਂ ਦਾ ਦੌਰ ਚੱਲ ਰਿਹਾ ਏ।
ਹਾਂਜੀ,
ਸਾਡੇ ਖੇਤੀਬਾੜੀ ਸੈਂਟਰ ਦੇ ਮੰਤਰੀ ਨੇ ਜਿਹੜੇ ਅਰਜਨ ਮੁੰਡਾ, ਉਹ ਕਹਿ ਰਹੇ ਨੇ ਜੀ ਅਸੀਂ ਮਸਲੇ ਦਾ ਤਾਂ ਹੱਲ ਕਰ ਦਈਏ, ਪਰ ਮੰਗਾਂ ਵਧੀ ਜਾ ਰਹੀਆਂ ਨੇ, ਪਹਿਲਾਂ ਕੁਝ ਹੋਰ ਤੀ ਹੁਣ ਹੋਰ ਹੋ ਗਿਆ, ਡਿਮਾਂਡਾਂ ਬਹੁਤ ਵਧ ਰਹੀਆਂ ਨੇ।
ਇਹ ਤਾਂ ਜੀ ਝੂਠਾਂ ਦੀ ਪੰਡ ਹੈ ਸਰਕਾਰ ਜਿਹੜੀ, ਇਹ ਹਰੇਕ ਝੂਠ ਇੰਨੀ ਵਾਰ ਬੋਲਦੇ ਨੇ, ਉਹਨੂੰ ਲੋਕ ਸੱਚ ਸਮਝ ਲੈਂਦੇ ਨੇ।
ਹੂੰ ਹੂੰ
ਦੇਖੋ, ਜਦ ਇਹਨਾਂ ਨੇ ਇੱਕ ਗੱਲ ਤਾਂ ਡੱਲੇਵਾਲ ਸਾਹਿਬ ਦੀ ਸੱਚ ਹੈ, ਜਿਹੜੇ ਵਾਅਦੇ ਇਹਨਾਂ ਨੇ ਦਿੱਲੀ 'ਚ ਕਰੇ ਸੀ ਉਹ ਵਾਅਦੇ ਇਹਨਾਂ ਨੇ ਪੂਰੇ ਨਹੀਂ ਕਰੇ।
ਹੂੰ
ਉਹ ਵਾਅਦੇ ਪੂਰੇ ਕਰਨੇ ਚਾਹੀਦੇ ਨੇ ਸਰਕਾਰ ਨੂੰ। ਜਦ ਮੋਦੀ ਜੀ ਨੇ ਆਪ ਅਨਾਉਂਸ ਕਰਿਆ, ਉਹ ਗੱਲਾਂ ਤੇ ਉਹਨਾਂ ਨੂੰ ਖਰੇ ਉਤਰਨਾ ਚਾਹੀਦਾ, ਜਿਹਦੇ ਕਰਕੇ ਐਸਕੇਐਮ ਵੀ ਬਿੱਡ ਤਿਆਰ ਕਰ ਰਿਹਾ ਸੀ, ਇਹਨਾਂ ਨੇ ਪਹਿਲਾਂ ਕਾਲ ਦੇ ਦਿੱਤੀ, ਬਸ ਇੰਨਾ ਕੁ ਫਰਕ ਹੈ। ਪਰ ਕਿਸਾਨ ਇਕਜੁੱਟ ਹੈਗੇ ਨੇ, ਅਸੀਂ ਤੁਹਾਨੂੰ ਥੋੜੇ ਚਿਰ 'ਚ ਦਿਖਾ ਦਾਂਗੇ ਸਾਰੇ ਇਕੱਠੇ ਹੁੰਦੇ।
ਜੀ ਜੀ ਧੰਨਵਾਦ ਜੀ। ਹਾਂਜੀ, ਇਹ ਸਨ ਅਵਜਿੰਦਰ ਸਿੰਘ ਜੋਗੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪ੍ਰਧਾਨ ਪਟਿਆਲਾ ਤੋਂ। ਹਾਂ, ਕਾਦੀਆਂ ਕ੍ਰਾਂਤੀਕਾਰੀ ਉਹ ਜ਼ਿਆਦਾ ਆ ਜਾਂਦਾ। ਹਾਂਜੀ, ਇਹ ਸਨ ਅਵਜਿੰਦਰ ਸਿੰਘ ਜੋਗੀ, ਕਾਦੀਆਂ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਪਟਿਆਲਾ ਤੋਂ, ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਸਾਡੀ ਲੜਾਈ ਇੱਕ ਆ, ਸਾਡੀਆਂ ਮੰਗਾਂ ਇੱਕ ਨੇ, ਬਹੁਤ ਜਲਦੀ ਜਿਹੜੀਆਂ ਇਹ ਮੰਗਾਂ ਮਨਵਾਉਣ ਦੇ ਲਈ ਸਾਰੇ ਅਸੀਂ ਬਹੁਤ ਜਲਦੀ ਇੱਕ ਹੋਵਾਂਗੇ ਤੇ ਮੰਗਾਂ ਮਨਵਾ ਕੇ ਹੀ ਵਾਪਸ ਆਵਾਂਗੇ। ਫਿਲਹਾਲ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਸੰਯੁਕਤ ਮੋਰਚੇ ਵੱਲੋਂ, ਪਾਸੋਂ ਦੇ ਵਿੱਚ ਭਰਵਾਂ ਹੁੰਗਾਰਾ ਹੈ ਜਿਹੜਾ ਮਿਲ ਰਿਹਾ ਹੈ। ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ ਇੱਥੇ ਖੜੇ ਨੇ। ਸੋ ਅੱਗੇ ਕੀ ਹੁੰਦਾ ਹੈ ਕਿ ਕਿਸਾਨ ਦਿੱਲੀ ਵੱਲ ਰਵਾਨਾ ਹੁੰਦੇ ਨੇ ਜਾਂ ਉੱਥੇ ਪੱਕੇ ਮੋਰਚੇ ਲਾਉਂਦੇ ਨੇ, ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ ਕਿ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ। ਫਿਲਹਾਲ ਅੱਜ ਦੀ ਜਿਹੜੀ ਕਾਲ ਸੀਗੀ ਉਹਨੂੰ ਭਰਵਾਂ ਹੁੰਗਾਰਾ ਭਾਦਸੋਂ 'ਚ ਤਾਂ ਦਿਖਾਈ ਦੇ ਰਿਹਾ, ਹੋਰ ਕਿੱਥੇ ਕਿੱਦਾਂ ਦਾ ਹਾਲਾਤ ਨੇ ਉਹ ਆਉਣ ਵਾਲਾ ਟਾਈਮ ਦੱਸੂ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਭਾਦਸੋਂ।